ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ। ਤੇ ਅਸੀਂ ਇਸ ਟਾਈਮ ਬ੍ਰੇਸ਼ੀਆ ਇਟਲੀ ਦੇ ਵਿੱਚ, ਤੇ ਇੱਥੇ ਅੱਜ ਮੀਟਅਪ ਰੱਖਿਆ ਸੀਗਾ ਤੇ ਗੁਰਦੁਆਰਾ ਸਿੰਘ ਸਭਾ ਫਲੈਰੋ, ਤੇ ਇੱਥੇ ਗੁਰਦੁਆਰਾ ਸਾਹਿਬ ਆਏ ਸੀ ਦਰਸ਼ਨ ਦੇ ਲਈ। ਮੈਂ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਉਂਦੇ ਆ। ਸੰਗਤ ਕਾਫੀ ਸਾਰੀ ਆਈ ਹੋਈ ਹੈ ਮਿਲਣ ਦੇ ਲਈ। ਅੱਜ ਦੇ ਅੱਜ ਵਲੌਗ ਇਹੋ ਜਿਹਾ ਕਿ ਮੈਨੂੰ ਵਲੌਗ ਸ਼ੂਟ ਕਰਨਾ ਵੀ ਬਹੁਤ ਮੁਸ਼ਕਲ ਹੋਇਆ ਪਿਆ। ਹਾਂਜੀ, ਤੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਆ, ਮਤਲਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ, ਤੇ ਤਾਂ ਤੁਹਾਨੂੰ ਅੱਜ ਅੱਜ ਦੇ ਵਲੌਗ 'ਚ ਦੇਖਣ ਨੂੰ ਸਾਰਾ ਕੁਝ ਮਿਲਦਾ ਰਹਿਣਾ ਹੈ ਨਾਰਮਲ।
ਬਾਈ ਰੁਕ ਜਾਓ, ਇੱਧਰ ਹਟ ਜਾਓ, ਇੱਥੇ
ਹਾਂਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ? ਠੀਕ ਠਾਕ? ਤੇ ਸ਼ੁਕਰੀਆ ਜੀ, ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ? ਜੀ ਸ਼ੁਕਰੀਆ।
ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ।
ਹਾਂਜੀ,
ਇਹ ਤਾਂ ਐਂ ਲੱਗਦਾ ਮੈਂ ਜਿਵੇਂ ਫਤਿਹਗੜ੍ਹ।
ਜਿੰਨਾ ਪਿਆਰ ਨਾਲ ਇਟਲੀ ਵਾਲਿਆਂ ਨੇ ਕੀਤਾ, ਇਟਲੀ ਵਾਲੇ ਮਿਲਣ ਆਏ ਆ, ਅੱਜ ਤੱਕ ਨਹੀਂ ਹੋਇਆ। ਪਹਿਲਾ ਐਕਸਪੀਰੀਅੰਸ ਹੈ ਇਹ, ਜਿੰਨੀ ਸੰਗਤ ਇੱਥੇ ਮਿਲਣ ਆਈ ਹੈ। ਇਹ ਕੁਛ ਸਿਆਣੇ ਬੰਦੇ ਅੱਗੇ ਆਏ ਆ ਤੇ ਮੈਨੇਜਮੈਂਟ ਕਰ ਰਹੇ ਆ। ਦੇਖਦੇ ਆ ਵੀ ਸੰਗਤ ਤੇ ਸਾਰੇ ਰੁਕਦੀ ਆ ਜਾਂ ਨਹੀਂ ਰੁਕਦੀ। ਤੇ ਉਹ ਗੁਰਦੁਆਰਾ ਸਾਹਿਬ ਹੈ ਫਲੈਰੋ ਦਾ, ਤੇ ਤੁਹਾਨੂੰ ਗੁਰਦੁਆਰਾ ਸਾਹਿਬ ਅੰਦਰੋਂ ਬਾਅਦ ਚ ਦਿਖਾਉਣੇ ਆ।
ਪਹਿਲਾਂ ਸੰਗਤ
ਪਹਿਲਾਂ ਹਾਂਜੀ, ਅੱਛਾ ਜੀ।
ਨਹੀਂ, ਆ ਜਿਵੇਂ ਤੁਸੀਂ ਪਿੱਛੇ ਖੜੇ ਹੋ, ਉਹਨਾਂ ਦੀ ਫੋਟੋ ਨਹੀਂ ਆਉਣੀ।
ਬਾਈ ਰੁਕ ਜਾਓ, ਇੱਧਰ ਹਟ ਜਾਓ, ਇੱਥੇ ਆ ਜਾਓ, ਇੱਥੇ ਇੱਥੇ ਰੁਕ ਜਾਓ, ਇੱਥੇ ਨਾਲ ਨਾ ਤੁਰਿਓ ਬਾਈ, ਇੱਥੇ ਰੁਕ ਜਾਓ, ਇੱਥੇ ਰੁਕ ਜਾਓ, ਇੱਥੇ ਇੱਥੇ ਰੁਕ ਜਾਓ, ਰੁਕ ਜਾਓ, ਰੁਕ ਜਾਓ ਫਿਰ ਇੱਥੇ ਬਾਈ ਰੁਕ ਜਾਓ, ਮਾੜੇ ਲੰਘ ਜਾਣ ਦੋ ਉਧਰ, ਫਿਰ ਉਧਰ ਤੇ ਆਉਣਗੇ। ਇੱਥੇ ਹੀ ਖੜ ਜਾਓ, ਇੱਥੇ
ਕਿੰਨਾ ਟਾਈਮ ਹੋ ਗਿਆ, ਕੁਝ ਵੀ ਮੈਨੇਜ ਨਹੀਂ ਹੋ ਰਿਹਾ।
ਪਿੱਛੇ ਤੇ ਕਿਸੇ ਨੇ ਵੀ ਆਣਾ ਜੀ, ਅੱਗੇ ਤੋਂ ਫੋਟੋ ਜਿਹਨੇ ਵੀ।
ਹੂੰ
ਮੈਨੂੰ ਤੁਹਾਡੇ ਅਫਰੀਕਾ ਵਾਲੇ ਵਲੌਗਸ ਬੜੇ ਪਸੰਦ ਆਏ।
ਸ਼ੁਕਰੀਆ, ਸਾਰੇ ਦੇਖਦਾ ਹੁੰਦਾ।
ਹਾਂਜੀ, ਸਾਰੇ ਦੇਖੇ, ਕੋਈ ਵੀ ਮਿਸ ਨਹੀਂ ਕੀਤਾ।
ਚਲੋ ਚੱਲ, ਧੰਨਵਾਦ ਭਰਾ, ਸ਼ੁਕਰੀਆ। ਠੀਕ ਹੈ, ਬਾਏ ਬਾਏ।
ਤੁਹਾਨੂੰ ਸਬਸਕ੍ਰਾਈਬ ਵੀ ਕੀਤਾ ਮੈਂ।
ਅੱਛਾ, thank you. ਇਹ ਬਾਪੂ ਜੀ ਹੁਣੀ ਆਏ ਆ ਮਿਲਣ, ਤੇ ਮਤਲਬ ਸਭ ਤੋਂ ਬਜ਼ੁਰਗ ਇਹ ਆ, ਕਹਿੰਦੇ ਕੋਈ ਐਪੀਸੋਡ ਨਹੀਂ ਮਿਸ ਕਰਦੇ। ਸ਼ੁਕਰੀਆ ਬਾਪੂ ਜੀ ਤੁਹਾਡਾ ਬਹੁਤ ਸਾਰਾ ਪਿਆਰ ਸਤਿਕਾਰ ਤੁਹਾਨੂੰ। ਠੀਕ ਹੈ, ਜਿਉਂਦੇ ਵਸਦੇ ਰਹੋ। ਅਸੀਂ ਉਮੀਦ ਕਰਦੇ ਹਾਂ ਲੰਬੀਆਂ ਉਮਰਾਂ ਹੁਣ ਤੁਹਾਡੀਆਂ ਅਜੇ ਹੋਰ, ਅਸੀਂ ਦੁਬਾਰੇ ਫੇਰ ਆਈਏ ਤੇ ਫਿਰ ਮਿਲੀਏ ਤੁਹਾਨੂੰ। ਠੀਕ ਹੈ, ਸ਼ੁਕਰੀਆ ਜੀ। ਤੇ ਸ਼ੁਕਰੀਆ ਤੁਸੀਂ ਲੈ ਕੇ ਆਏ ਇਹਨਾਂ ਨੂੰ, ਹੈ ਸਾਨੂੰ ਬੜੀ ਖੁਸ਼ੀ ਬੰਦੇ।
ਤੁਹਾਡਾ ਕੋਈ ਐਪੀਸੋਡ ਨਹੀਂ ਛੱਡਦੇ ਜੀ, ਖਾਸ ਕਰਕੇ ਡੈਡੀ।
ਅੱਛਾ ਜੀ, ਚਲੋ ਧੰਨਵਾਦ, ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਕਿ ਸਮੁੱਚੀਆਂ ਸੰਗਤਾਂ ਅੱਜ ਦੂਰ ਨੇੜੇ ਤੋਂ ਚੱਲ ਕੇ ਗੁਰਦੁਆਰਾ ਸਿੰਘ ਸਭਾ ਫਲੈਰੋ ਵਿਖੇ ਹਾਜ਼ਰੀ ਭਰੀ ਹੈ, ਉੱਥੇ ਨਾਲ ਹੀ ਸਾਡੇ ਵੀਰ ਜੀ ਜੋ ਇੰਡੀਆ ਦੀ ਧਰਤੀ ਤੋਂ ਵਰਲਡ ਟੂਰ ਜਿਹੜਾ ਕਿ ਯੂਟਿਊਬਰ ਹਨ, ਸਰਦਾਰ ਰਿਪਨਦੀਪ ਸਿੰਘ ਜੀ। ਸੋ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨੂੰ ਗੁਰਦੁਆਰਾ ਸਿੰਘ ਸਭਾ ਫਲੈਰੋ ਪਹੁੰਚਣ ਤੇ ਅਸੀਂ ਜੀ ਆਇਆਂ ਆਖਦੇ ਹਾਂ। ਧੰਨਵਾਦ ਹੈ ਇਹਨਾਂ ਦਾ। ਇਹ ਸਾਡੇ ਬੱਚੇ ਨੇ, ਸਾਡੇ ਨੌਜਵਾਨ ਵੀਰ ਨੇ, ਦਸਤਾਰ ਨੂੰ ਪ੍ਰਮੋਟ ਕਰਦੇ ਨੇ ਸਾਰੇ ਵਰਲਡ ਦੇ ਵਿੱਚ। ਸਿਰ ਤੇ ਦਸਤਾਰ ਬੰਨੀ ਹੋਈ ਹੋਵੇ ਤੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਜਾ ਕੇ ਹਾਜ਼ਰੀ ਭਰਨੀ, ਇਹ ਸਿੱਖ ਕੌਮ ਲਈ, ਇਸ ਬੱਚੇ ਲਈ ਮਾਣ ਦੀ ਗੱਲ ਆ, ਸਾਡੇ ਲਈ। ਪ੍ਰਬੰਧਕ ਕਮੇਟੀ ਵੱਲੋਂ ਵੀਰ ਜੀ ਇਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਸੋ ਮੈਂ ਬੇਨਤੀ ਕਰਾਂਗਾ ਸਰਦਾਰ ਰਿਪਨਦੀਪ ਸਿੰਘ ਜੀ ਨੂੰ, ਜਿਹੜੇ ਕਿ ਸਾਡੇ ਕੋਲ ਗੁਰਦੁਆਰਾ ਸਿੰਘ ਸਭਾ ਫਲੈਰੋ ਵਿਖੇ ਪਹੁੰਚੇ ਹਨ, ਆਪਣਾ ਮਾਨ ਸਨਮਾਨ ਜੋ ਗੁਰਦੁਆਰਾ ਸਿੰਘ ਸਭਾ ਫਲੈਰੋ ਵੱਲੋਂ ਪ੍ਰਾਪਤ ਕਰਨ। ਅਸੀਂ ਫਿਰ ਇੱਕ ਵਾਰੀ ਵੀਰ ਜੀ ਨੂੰ, ਇਹਨਾਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ। ਧੰਨਵਾਦ ਇਹਨਾਂ ਦਾ ਗੁਰਦੁਆਰਾ ਸਿੰਘ ਸਭਾ ਫਲੈਰੋ ਵਿਖੇ ਪਹੁੰਚਣ ਤੇ। ਸੋ ਹਾਲ ਆ, ਉੱਥੇ ਤੁਸੀਂ ਜਾ ਕੇ ਫੋਟੋਆਂ ਖਿਚਵਾ ਸਕਦੇ ਹੋ। ਸੋ ਸਾਰਿਆਂ ਨੂੰ ਬੇਨਤੀ ਆ, ਆਪਾਂ ਸਾਰਿਆਂ ਨੇ ਰਲ ਮਿਲ ਕੇ ਗੁਰੂ ਮਹਾਰਾਜ ਦਾ ਮੁੱਖ ਸਤਿਕਾਰ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਗੁਰੂ ਸਾਹਿਬ ਦੀ ਅਹ ਹਜ਼ੂਰੀ ਵਿੱਚ ਸਾਰੀ ਸੰਗਤ ਨੂੰ ਅਹ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਸਾਡੇ ਵੱਲੋਂ ਅਸੀਂ ਸਾਰਿਆਂ ਨੂੰ ਜੀ ਆਇਆਂ ਨੂੰ ਕਹਿੰਦੇ ਆ, ਤੇ ਇਟਲੀ ਦੇ ਜਿੰਨੇ ਵੀ ਨਾਰਥ ਇਟਲੀ ਦੀ ਸਮੂਹ ਸੰਗਤ ਸਾਡੇ ਕਹਿਣ ਤੇ ਸਾਨੂੰ ਜਾਂ ਮਿਲਣ ਲਈ ਗੁਰਦੁਆਰਾ ਸਾਹਿਬ ਜਾਂ ਇੱਥੇ ਪਹੁੰਚੀ ਹੈ ਨਾ। ਤੇ ਹੁਣ ਸਾਰਿਆਂ ਨੂੰ ਸਾਡੇ ਵੱਲੋਂ ਇੱਕ ਰਿਕੁਐਸਟ ਹੈ ਕਿ ਸਾਡੇ ਕੋਲ ਖੁੱਲਾ ਟਾਈਮ ਹੈ, ਚਾਰ ਘੰਟੇ ਪੰਜ ਘੰਟੇ ਅਸੀਂ ਖੜ ਸਕਦੇ ਹਾਂ। ਫੋਟੋਆਂ ਲਈ ਪਲੀਜ਼ ਕਾਹਲੀ ਨਾ ਕਰਿਓ, ਤੁਸੀਂ ਸਾਰਿਆਂ ਨਾਲ ਖਿਚਾ ਕੇ ਜਾਵਾਂਗੇ, ਹਨਾ। ਵੱਡੀ ਗੱਲ ਇਹ ਹੁੰਦੀ ਹੈ ਕਿਉਂਕਿ ਕੱਲ ਸਾਨੂੰ ਢਾਈ ਘੰਟੇ ਮਤਲਬ ਕੱਲ ਵੀ ਖੜਨਾ ਪਿਆ। ਭੱਜ ਦੌੜ ਨਾ ਕਰਿਓ। ਸਾਡੇ ਵੱਲੋਂ ਸਮੇਂ ਦੀ, ਜੇ ਅੱਜ ਤੁਹਾਨੂੰ ਅਸੀਂ ਇੱਥੇ ਬੁਲਾਇਆ, ਸਾਡੇ ਵੱਲੋਂ ਕੋਈ ਕਾਹਲ ਨਹੀਂ ਹੋਊਗੀ, ਭਾਵੇਂ ਮਤਲਬ ਸਾਡੇ ਵੱਲੋਂ ਕੋਈ ਕਮੀ ਨਹੀਂ ਹੋਊਗੀ। ਪੰਜ ਘੰਟੇ ਖੜਾਉਂਗੇ ਤਾਂ ਪੰਜ ਘੰਟੇ ਵੀ ਖੜਾਂਗੇ, ਬਸ ਤੁਸੀਂ ਪੇਸ਼ੈਂਸ ਰੱਖਿਓ, ਤੁਸੀਂ ਜ਼ਿਆਦਾ ਭੱਜ ਦੌੜ ਨਾ ਕਰਿਓ। ਮੇਰੇ ਵੱਲੋਂ ਰਿਕੁਐਸਟ ਹੈ ਸਾਡੇ ਦੋਵਾਂ ਵੱਲੋਂ, ਹਨਾ। ਸੋ ਇਹਨੂੰ ਕਬੂਲ ਕਰਿਓ। ਤੇ ਬਾਕੀ ਲੰਗਰ ਹਾਲ 'ਚ ਮੇਰੇ ਖਿਆਲ 'ਚ ਪ੍ਰਬੰਧਕਾਂ ਨੇ ਕਿਹਾ ਕਿ ਲੰਗਰ ਹਾਲ 'ਚ ਆਪਾਂ ਸਾਰੀ ਸੰਗਤ ਨੂੰ ਮਿਲਾਂਗੇ।
ਤੇ ਇੱਕ ਵਾਰ ਫਿਰ ਸਾਰਿਆਂ ਨੂੰ ਅਸੀਂ ਜੀ ਆਇਆਂ ਨੂੰ ਕਹਿੰਦੇ ਆ ਸਾਡੇ ਵੱਲੋਂ, ਤੇ ਸ਼ੁਕਰੀਆ ਤੁਹਾਡਾ ਬਹੁਤ ਬਹੁਤ, ਤੇ ਸਾਨੂੰ ਮਿਲਣ ਦੇ ਲਈ ਇੱਥੇ ਆਏ। ਤੇ ਤੁਹਾਡਾ ਕੰਟਰੀ, ਤੁਹਾਡਾ ਦੇਸ਼, ਤੁਹਾਡੇ ਲੋਕ ਸਾਨੂੰ ਬਹੁਤ ਵਧੀਆ ਲੱਗੇ। ਇਟਲੀ ਸਾਨੂੰ ਬਹੁਤ ਵਧੀਆ ਲੱਗ ਰਿਹਾ। ਦੁਨੀਆ ਦੇ ਜਿਹੜੇ ਬੈਸਟ ਕੰਟਰੀਜ਼ ਹੈ, ਜਿੰਨੇ ਕਿ ਅਸੀਂ ਚਾਲੀ ਪੰਜਾਹ ਕੰਟਰੀ ਘੁੰਮੇ ਹੁਣ ਤੱਕ, ਉਹਨਾਂ ਚੋਂ ਇੱਕ ਹੈ। ਸੋ ਮਿਲਦੇ ਹਾਂ ਆਪਾਂ ਲੰਗਰ ਹਾਲ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪੂਰੇ ਇਟਲੀ ਦਾ ਸਭ ਤੋਂ ਲਾਲਚੀ ਬੰਦਾ। ਕਈਆਂ ਦੀ ਫੋਟੋ ਆ ਗਈ ਇਹਦੀ ਫੋਨ 'ਚ ਫਰੋਲੀਆਂ ਸੱਤ ਅੱਠ ਦਸ ਫੋਟੋ ਤਾਂ ਇਹ ਕਰਾ ਗਿਆ, ਤੇ ਹੁਣ ਪਤਾ ਨਹੀਂ ਕਿੰਨੀਆਂ ਕਰਾਉਣਾ, ਹੋਰ ਕਿੰਨੀਆਂ ਕਰਾਉਣੀਆਂ। ਆਹ ਦੇਖ, ਲਾਈਫ ਟਾਈਮ ਦੀ ਫੋਟੋ ਬਣ ਗਈ, ਹੁਣ ਖੜ ਜਾ ਸਿੱਧਾ ਹੋ ਕੇ ਹੈ, ਪੂਰੇ ਲਾਈਫ ਟਾਈਮ ਦੀ ਮੈਮਰੀ ਆ।
ਹਾਂ, ਇਹਦੇ ਚ ਆਉਣ ਲਈ ਤਾਂ ਸਾਰੇ ਤਰਸ ਰਹੇ ਆ।
ਠੀਕ ਹੈ, ਓਕੇ, ਹੁਣ ਖੁਸ਼ ਹੈ? ਐਦੂ ਬਾਅਦ ਤਾਂ ਨਹੀਂ ਹੁੰਦਾ।
ਨਾ ਨਾ ਬਸ।
ਚੱਲ ਚੰਗਾ, ਬਹੁਤ ਸਾਰਾ ਪਿਆਰ ਤੈਨੂੰ, ਪਿਆਰ ਤੈਨੂੰ, ਠੀਕ ਹੈ। ਲਓ ਜੀ, ਹੁਣ ਗੁਰਦੁਆਰਾ ਸਾਹਿਬ ਦੇ ਫਲੈਰੋ ਦੇ ਤੁਹਾਨੂੰ ਅੰਦਰ ਕਰਾਉਣੇ ਦਰਸ਼ਨ ਤਕਰੀਬਨ ਦੋ ਘੰਟਿਆਂ ਬਾਅਦ। ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ। ਤੇ ਦੋ ਘੰਟੇ ਬਾਅਦ ਕੋਈ ਸੰਗਤ ਚਲੀ ਗਈ, ਥੋੜੇ ਬਹੁਤੇ ਹਜੇ ਵੀ ਆ, ਤੇ ਇਹ ਪੇਸ਼ੈਂਸ ਜ਼ਿਆਦਾ ਸਬਰ ਵਾਲੇ ਹੁਣ ਖੜੇ ਆ, ਤੇ ਜਿਹੜੇ ਸਵੇਰ ਦੇ ਖੜੇ ਇਹਨਾਂ ਨੇ ਪ੍ਰਬੰਧ, ਇਹ ਵੀਰਾ ਸੀ, ਆਹ ਵੀਰਾ ਸੀ ਤੇ ਆਹ ਬਾਈ ਜੀ ਸੀ, ਇਹਨਾਂ ਨੇ ਮੈਨੇਜਮੈਂਟ ਐਡੀ ਵਧੀਆ ਸੰਭਾਲੀ ਇਹਨਾਂ ਨੇ, ਤੇ ਜਿੰਨੀਆਂ ਵੀ ਸਾਰਿਆਂ ਨੂੰ ਕੰਟਰੋਲ ਕੀਤਾ। ਬਾਈ ਜੀ ਸ਼ੁਕਰੀਆ ਤੁਹਾਡਾ ਤਹਿ ਵੱਲੋਂ। ਅੱਜ ਅੱਜ ਜਿੰਨੀ ਸੰਗਤ ਆਈ ਹੈ ਸਾਰਿਆਂ ਤੋਂ ਵੱਧ ਤੁਹਾਡਾ ਧੰਨਵਾਦ, ਜਿੰਨੇ ਪੰਜ ਸੱਤ ਅੱਗੇ ਖੜੇ ਆ, ਕਿਉਂਕਿ ਇਹਨਾਂ ਨੇ ਨਾ ਇੰਨਾ ਸੋਹਣਾ ਮੈਨੇਜ ਕੀਤਾ, ਸਾਰਿਆਂ ਦੀਆਂ ਫੋਟੋਆਂ ਵੀ ਹੋ ਗਈਆਂ ਤੇ ਸਾਰੇ ਖੁਸ਼ ਵੀ ਹੋ ਗਏ ਹਨਾ। ਤੇ ਬੜਾ ਸਾਡੇ ਲਈ ਵੀ ਬੜਾ ਔਖਾ ਸੀ, ਚਲੋ ਸਵੇਰੇ ਸਵੇਰੇ ਆਏ ਸੀ, ਅਸੀਂ ਸੋਚ ਰਹੇ ਸੀ ਵੀ ਕਿਵੇਂ ਮੈਨੇਜ ਹੋਊਗਾ ਹਨਾ। ਚਲੋ ਸ਼ੁਕਰੀਆ। ਹਾਂਜੀ, ਅੰਦਰੋਂ ਦਰਸ਼ਨ ਕਰਦੇ ਹਾਂ। ਹਾਂਜੀ ਜੀ ਜੀ ਜੀ, ਸ਼ੁਕਰੀਆ ਵੀਰੇ।
ਜਗ੍ਹਾ ਛੱਡ ਦਿਓ ਪਲੀਜ਼, ਪਲੀਜ਼ ਥੋੜੀ ਜਗ੍ਹਾ ਛੱਡ ਦਿਓ।
ਹਾਂਜੀ, ਫੋਟੋ ਕਰਾਉਣੀ ਹੈ, ਫੋਟੋ ਕਰਾ ਲੈਣੇ ਜੀ, ਫੋਟੋ ਹੀ ਫੋਟੋ। ਮਾਤਾ ਜੀ ਤੁਸੀਂ ਪੰਜ ਛੇ ਵਾਰੀ ਫੋਟੋ ਕਰਾ ਲਈ, ਤੁਸੀਂ ਰੱਜੇ ਨਹੀਂ ਫੋਟੋ ਨਾਲ? ਇਹ ਸਾਡੇ ਆਪਣੇ ਮਾਤਾ ਜੀ ਨੇ, ਮਜ਼ਾਕ ਸਮਝਿਓ, ਇਹ ਨੇ ਬਾਈ ਮਨਿੰਦਰ ਬਾਈ ਦੇ ਮਾਤਾ ਜੀ, ਠੀਕ ਹੈ। ਤਾਂ ਹੀ ਕਰਕੇ ਤੁਹਾਡੀ ਡਿਊਟੀ ਕੀ ਲਾਈ ਸੀ?
ਐ ਬਸ ਵਾਧੂ ਕੋਈ ਫੋਟੋ ਨਾ ਕਰਾਵੇ ਅਸੀਂ।
ਫਿਰ ਤੁਸੀਂ ਆਪ ਹੀ ਵਾਧੂ ਕਰਾ ਲੀਆਂ।
ਨਹੀਂ, ਮੈਂ ਕਿੱਥੇ ਵਾਧੂ ਕਰਾਈਆਂ ਨੇ?
ਮੈਂ ਮਜ਼ਾਕ ਕਰਦਾ।
ਫਿਰ ਕੀ ਹੋ ਗਿਆ?
ਕਿੱਧਰ ਗਿਆ ਮਨਿੰਦਰ, ਕਿੱਧਰ ਗਿਆ ਮਨਿੰਦਰ, ਕਿੱਧਰ ਗਿਆ? ਆਈ ਨਹੀਂ ਹੈਗਾ।
ਤੁਹਾਡੇ ਵੱਲ ਵੇਖ ਨਹੀਂ, ਉਹ ਵੇਖਣ ਦੇ ਅਸੀਂ।
ਅੱਛਾ ਅੱਛਾ, ਸ਼ੁਕਰੀਆ, ਸ਼ੁਕਰੀਆ ਜੀ, thank you. ਅੱਛਾ, ਸਾਹਿਬ ਰਾਜ ਸਿੰਘ, ਅੱਛਾ ਕਰਮੋਨੇ ਆਏ ਹੋ, ਠੀਕ ਹੈ ਠੀਕ ਹੈ, ਸ਼ੁਕਰੀਆ ਜੀ।
ਫੋਟੋ ਨਾਲ ਨਹੀਂ ਰੱਜੇ, ਸੈਲਫੀ ਨਾਲ ਕਿੱਥੋਂ ਰੱਜ ਜਾਓਗੇ?
ਲਓ ਹੁਣ ਸਾਰਿਆਂ ਦੀ ਹਾਜ਼ਰੀ ਲੱਗੀ, ਦੇਖੋ ਜਿੰਨੇ ਕੁ ਹੈਗੇ ਹੋ, ਠੀਕ ਹੈ, ਸ਼ੁਕਰੀਆ ਤੁਹਾਡਾ ਬਹੁਤ ਬਹੁਤ।
ਹੁਣ ਸਾਰੇ ਸੈਲਫੀਆਂ ਨੂੰ ਕਹੀ ਜਾਂਦੇ ਆ।
ਇਹ ਲਓ ਜੀ, ਸ਼ੁਕਰੀਆ, thank you. ਹਾਂਜੀ, ਹੁਣ ਅੰਦਰੋਂ ਅਸੀਂ ਥੋੜਾ ਜਿਹਾ ਵਲੌਗ ਕਰ ਲਈਏ। ਜੀ ਜੀ, ਸ਼ੁਕਰੀਆ।
ਮੇਰੇ ਤਾਂ ਸਿਰ ਦਰਦ ਕਰਨ ਲੱਗ ਗਿਆ।
ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ, ਮੈਨੇਜਮੈਂਟ ਨਾਲ ਵੀ ਗੱਲਬਾਤ ਕਰਾਂਗੇ ਬਾਹਰਲੇ ਪਾਸਿਓਂ। ਉਹ ਉਧਰ ਪਰਾਂ ਵਾਲੇ ਪਾਸੇ ਨਵੀਂ ਇਮਾਰਤ ਬਣ ਰਹੀ ਹੈ, ਇੱਥੇ ਗੁਰਦੁਆਰਾ ਸਾਹਿਬ ਦੀ ਤੇ ਨਵਾਂ ਔਰ ਨਵੇਂ ਢੰਗ ਨਾਲ ਤਿਆਰ ਹੋ ਰਹੀ ਹੈ।
ਨਵਾਂ ਲੰਗਰ ਹਾਲ ਉੱਪਰ
ਇਹ ਪੁਰਾਣਾ ਗੁਰਦੁਆਰਾ ਸਾਹਿਬ ਹੈਗਾ।
ਇਸੇ ਸਾਲ ਦੇ ਐਂਡ 'ਚ ਤਿਆਰ ਹੋਇਆ।
ਹੂੰ ਇਸੇ ਸਾਲ ਦੇ ਐਂਡ 'ਚ ਤਿਆਰ ਹੋਏ ਨੇ ਜੀ।
ਇਸੇ ਸਾਲ ਦੇ ਐਂਡ 'ਚ ਤਿਆਰ
ਜਿੰਨੇ ਨਾ ਇਟਲੀ ਦੇ ਪੁਰਾਣੇ ਗੁਰਦੁਆਰਾ ਸਾਹਿਬ ਹੈ, ਪੁਰਾਣੇ ਗੁਰਦੁਆਰਾ ਸਾਹਿਬ ਚੋਂ ਇੱਕ ਹੈ ਜਿਹੜਾ ਇਹ, ਮਤਲਬ ਜਿਵੇਂ ਪਹਿਲਾਂ ਦੇਖਿਆ ਸੀਗਾ ਇੱਕ ਅਸੀਂ ਗਏ ਸੀਗੇ।
ਇੱਥੇ ਲਾਗੇ ਚਾਰ ਗੁਰੂ ਘਰ, ਚਾਰ ਗੁਰੂ ਘਰ ਨੇ, ਚਾਰਾਂ 'ਚ ਸਭ ਤੋਂ ਵੱਡਾ ਗੁਰੂ ਘਰ ਹੈ, ਸਭ ਤੋਂ ਜ਼ਿਆਦਾ ਸੰਗਤ ਕੋਰਤੇ ਨਵਾ ਬੈਰਗਾਮੋ 'ਚ ਪੈ ਜਾਂਦਾ ਨਾ, ਬਰੇਸ਼ੀਆ ਦੇ ਵਿੱਚ ਹੀ ਚਾਰ ਗੁਰੂ ਘਰ।
ਅੱਛਾ, ਇਹਦੇ ਲਾਗੇ ਚਾਰ ਗੁਰੂ ਘਰ, ਚਾਰਾਂ ਚੋਂ ਸਭ ਤੋਂ ਵੱਡਾ ਇੱਕ ਕੋਰਤੇਨੋਵਾ ਵੀ ਜ਼ਿਆਦਾ। ਅੱਛਾ, ਇਹ ਬਰੇਸ਼ੀਆ ਚ ਪੈਂਦਾ ਹੈ।
ਇਹ ਬਰੇਸ਼ੀਆ 'ਚ ਗੁਰੂ ਘਰ ਇੱਕ ਬਰੇਸ਼ੀਆ ਸ਼ਹਿਰ ਦੇ।
ਕੋਰਤੇਨੋਵਾ ਜਿਹੜਾ ਉਹ ਬੈਰਗਾਮੋ ਚ ਪੈਂਦਾ ਜੀ, ਉਹ ਬੈਰਗਾਮੋ ਚ ਪੈਂਦਾ ਹੈਗਾ।
ਹਾਂਜੀ,
ਅੱਛਾ ਜੀ, ਇਹ ਫਲੈਰੋ ਗੁਰਦੁਆਰਾ ਸਾਹਿਬ ਹੈ।
ਚਾਰ ਪੰਜ ਗੁਰੂ ਘਰ।
ਇੱਥੇ ਮੇਨ ਵਿਸਾਖੀ ਦੇ ਹੋਰ ਪ੍ਰੋਗਰਾਮ ਵੀ ਹੁੰਦਾ ਹੈ ਨਾ ਜੀ?
ਹਾਂਜੀ, ਵਿਸਾਖੀ ਤੇ। ਹਾਂਜੀ, ਇੱਕ ਸੰਤ ਬਾਬਾ ਪ੍ਰੇਮ ਸਿੰਘ ਜੀ ਦੀ ਬਰਸੀ, ਉਹ ਪੰਡਾਲ ਲੱਗਣ ਡੇ ਅੱਗੇ, ਉਹ ਪੰਡਾਲ ਲੱਗਣ ਡੇ ਉੱਥੇ ਸੱਤ ਅੱਠ ਤਰੀਕ ਨੂੰ ਬਰਸੀ ਹੋਈ ਹੈ ਸੰਤ ਬਾਬਾ ਪ੍ਰੇਮ ਸਿੰਘ ਜੀ ਦੀ।
ਅੱਛਾ ਜੀ, ਅੱਛਾ ਜੀ ਜੀ। ਇਹ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਹੁਣ ਸਾਰੀ ਸਾਡੇ ਨਾਲ ਚੱਲੀ ਹੈ ਤੇ ਸਾਰਾ ਤੁਹਾਨੂੰ ਦਿਖਾਉਨੇ ਆ ਜਿਹੜੀ ਨਵੀਂ ਇਮਾਰਤ ਬਣ ਰਹੀ ਹੈਗੀ, ਤੇ ਨਾਲ ਨਾਲ ਪੁਰਾਣੇ ਦੀ ਗੱਲ ਕਰਦੇ ਆ ਕਿ ਪੁਰਾਣਾ ਜਿਹੜਾ ਗੁਰਦੁਆਰਾ ਸਾਹਿਬ ਸੀਗਾ ਤੇ ਉਹ ਕਦੋਂ ਬਣਿਆ ਸੀਗਾ। ਇਧਰਲੇ ਪਾਸੇ ਇਹ ਨਵੀਂ ਇਮਾਰਤ ਬਣ ਰਹੀ ਹੈ ਸਾਰੀ। ਇਹ ਕਦੋਂ ਬਣਿਆ ਗੁਰਦੁਆਰਾ ਸਾਹਿਬ, ਕਿੰਨਾ ਪੁਰਾਣਾ ਜੀ?
ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ
ਤਕਰੀਬਨ ਜਿਹੜੀ ਸਾਡੀ ਆ ਮੈਨੇਜਮੈਂਟ ਕਮੇਟੀ ਖੜੀ ਆ, ਇਹ ਬਹੁਤ ਪੁਰਾਣੀ ਆ।
ਹਾਂਜੀ ਜੀ।
ਪੁਰਾਣੇ ਸਮੇਂ ਤੋਂ ਹੀ ਅਸੀਂ ਦੋ ਹਜ਼ਾਰ ਇੱਕ ਦੇ ਵਿੱਚ ਬਿਲਡਿੰਗ ਜਿਹੜੀ ਪਰਲੇ ਬੰਨੇ ਸੀਗੀ, ਇਹ ਕਾਪਾਂ ਉਹਨਾਂ ਲਿਆ ਸੀਗਾ, ਇੱਕ ਕਿਸੇ ਤਰੀਕੇ ਨਾਲ ਪਤਾ ਨਹੀਂ ਅੱਗ ਲਾ ਕੇ ਸੜ ਚੁੱਕਾ ਸੀ।
ਅੱਛਾ ਜੀ।
ਫਿਰ ਅਸੀਂ ਘੱਟ ਰੇਟ ਤੇ ਇਹਨੂੰ ਖਰੀਦ ਕੇ ਇਹਨੂੰ ਹਾਂ ਮੁੱਲ ਲੈ ਕੇ ਤੇ ਮਾੜਾ ਮੋਡੀਫਿਕੇਸ਼ਨ ਕਰਕੇ ਸਾਰਾ ਸੈਟਿੰਗ ਕਰਕੇ ਤੇ ਦੋ ਹਜ਼ਾਰ ਤਿੰਨ ਦੇ ਵਿੱਚ ਉਹ ਬਿਲਡਿੰਗ ਦਾ ਉਦਘਾਟਨ ਕੀਤਾ ਸੀਗਾ।
ਅੱਛਾ, ਜਗ੍ਹਾ ਮੁੱਲ ਖਰੀਦੀ ਸੀਗੀ। ਹਾਂਜੀ। ਅੱਛਾ ਜੀ।
ਦੋ ਹਜ਼ਾਰ ਤਿੰਨ ਦੇ ਵਿੱਚ ਤਕਰੀਬਨ ਸਾਰੇ ਸਿੰਘ ਉਸ ਵੇਲੇ ਵੀ ਮੇਰੇ ਨਾਲ ਸੀ, ਗੁਰੂ ਸਾਹਿਬ ਨੇ ਕਿਰਪਾ ਕੀਤੀ।
ਹਾਂਜੀ
ਇਹ ਉਸ ਵੇਲੇ ਵੀ ਸੇਵਾ ਚਲੋ ਇਸੇ ਮੈਨੇਜਮੈਂਟ ਕਮੇਟੀ ਨੇ ਸਾਰੀ ਨੇ ਕੀਤੀ ਆ।
ਹਾਂਜੀ।
ਤੇ ਦੋ ਹਜ਼ਾਰ ਤਿੰਨ ਦੇ ਵਿੱਚ ਉਹ ਉਦਘਾਟਨ ਕਰਕੇ ਅੱਜ ਤੱਕ ਨਿਰੰਤਰ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਅੱਜ ਤੱਕ ਉੱਥੇ ਹੀ ਜਿਹੜੀਆਂ ਸੇਵਾਵਾਂ ਜਿਹੜੀਆਂ ਗੁਰੂ ਸਾਹਿਬ ਨੇ ਲੈ ਰਹੇ ਨੇ ਅੱਜ ਤੱਕ।
ਹੂੰ
ਹੁਣ ਸੰਗਤਾਂ ਦੀ ਆਵਾਜ਼ ਸੀਗੀ ਵੀ ਨਵੀਂ ਬਿਲਡਿੰਗ ਜਿਹੜੀ ਆ ਬਣਾਈ ਜਾਵੇ, ਉਹ ਗੁਰਦੁਆਰਾ ਸਾਹਿਬ ਦੀ ਛੱਤ ਵੀ ਚੇਂਜ ਕਰਨ ਵਾਲੀ ਸੀਗੀ।
ਹਾਂਜੀ।
ਤੋ ਇਸ ਕਰਕੇ ਸਮੁੱਚੀ ਸੰਗਤ ਦਾ ਇਹ ਸਾਨੂੰ ਸਹਿਯੋਗ ਰਿਹਾ ਤੇ ਸਾਰਿਆਂ ਨੇ ਬਹੁਤ ਵੱਧ ਚੜ੍ਹ ਕੇ ਸੇਵਾਵਾਂ ਨਿਭਾਈਆਂ ਨੇ, ਪ੍ਰਬੰਧਕ ਕਮੇਟੀ ਨੇ ਬਹੁਤ ਸੇਵਾਵਾਂ ਨਿਭਾਈਆਂ ਨੇ ਦੋ ਤਿੰਨ ਵਾਰੀ।
ਇਹ ਬਰੇਸ਼ੀਆ ਦਾ ਸਭ ਤੋਂ ਪੁਰਾਣਾ ਗੁਰਦੁਆਰਾ ਸਾਹਿਬ ਹੈ?
ਨਹੀਂ ਜੀ, ਆਪਾਂ ਇਟਲੀ ਦਾ ਇਹ ਸੈਕਿੰਡ ਪੁਰਾਣਾ ਗੁਰਦੁਆਰਾ ਕਹਿ ਸਕਦੇ ਹਾਂ।
ਪਹਿਲਾ ਜਿਹੜਾ ਇਹ ਨੋਵਲਾਰਾ।
ਪਹਿਲਾਂ ਨੋਵਾਲਾਰਾ ਸੀਗਾ, ਉਸ ਤੋਂ ਬਾਅਦ ਹੁਣ ਇਸ ਵੇਲੇ ਇੰਨਾ ਕਹਿ ਸਕਦੇ ਹਾਂ ਵੀ ਇਹ ਸਭ ਤੋਂ ਵੱਡਾ ਗੁਰਦੁਆਰਾ ਕਹਿ ਸਕਦੇ ਹਾਂ। ਤਕਰੀਬਨ ਤਕਰੀਬਨ ਆਪਾਂ ਇੰਗਲੈਂਡ ਨੂੰ ਛੱਡ ਕੇ ਯੂਰਪ ਦਾ ਇਹ ਸਭ ਤੋਂ ਵੱਡਾ ਗੁਰਦੁਆਰਾ ਸਾਹਿਬ ਕਿਹਾ ਜਾ ਸਕਦਾ।
ਹਾਂਜੀ। ਅੱਛਾ ਜੀ।
ਉਹਦੇ ਦੋ ਕਾਰਨ, ਇੱਕ ਤਾਂ ਸੰਗਤ ਦਾ ਬਹੁਤ ਵੱਡਾ ਇਕੱਠ ਆ ਇੱਥੇ, ਤਕਰੀਬਨ ਤਿੰਨ ਚਾਰ ਹਜ਼ਾਰ ਦੇ ਕਰੀਬ ਹਰ ਸੰਡੇ ਨੂੰ ਸੰਗਤ ਦਾ ਇਕੱਠ ਜਿਹੜਾ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਹੁੰਦਾ ਆ।
ਹਾਂਜੀ। ਅੱਛਾ ਜੀ।
ਤਕਰੀਬਨ ਤਿੰਨ ਚਾਰ ਅਖੰਡ ਪਾਠ ਸਾਹਿਬ ਹਰ ਹਫ਼ਤੇ, ਤਕਰੀਬਨ ਤਕਰੀਬਨ ਸੁਖਮਨੀ ਸਾਹਿਬ ਵੀ ਚਾਰ ਪੰਜ ਹਰ ਹਫ਼ਤੇ ਹੁੰਦੇ ਨੇ। ਤੋ ਸੰਗਤਾਂ ਦਾ ਜ਼ਿਆਦਾ ਇਕੱਠ ਹੋਣ ਕਰਕੇ, ਜਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਹੁਣ ਵੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਜਿਹੜੀ ਆ ਬਹੁਤ ਵੱਡੀ ਪੱਧਰ ਤੇ ਵੱਡੀ ਵੱਡੀ ਬਿਲਡਿੰਗ ਬਣਾਈ ਗਈ ਆ। ਤੇਰਾਂ ਸੌ ਸਕੁਅਰ ਮੀਟਰ ਦਾ, ਜਿਸ ਤਰ੍ਹਾਂ ਪਹਿਲਾਂ ਵੀ ਮੈਂ ਦੱਸਿਆ ਵੀ ਇਕੱਲਾ ਦੀਵਾਨ ਹਾਲ ਹੀ ਆ, ਤੇਰਾਂ ਸੌ ਸਕੁਅਰ ਮੀਟਰ ਥੱਲੇ ਆ, ਤੇਰਾਂ ਸੌ ਸਕੁਅਰ ਮੀਟਰ ਉੱਤੇ ਆ।
ਤੇ ਵਿਸਾਖੀ ਤੇ ਹੋਲੇ ਮਹੱਲੇ ਦੇ ਪ੍ਰੋਗਰਾਮ ਇੱਥੇ ਹੁੰਦੇ ਹੋਣਗੇ ਹਨਾ
ਬਹੁਤ ਜੀ, ਤਕਰੀਬਨ ਸਾਰੇ ਹੀ ਹਰ ਇੱਕ ਤਿਉਹਾਰ ਜਿਹੜਾ ਗੁਰੂ ਸਾਹਿਬਾਂ ਦੇ ਜਿੰਨੇ ਵੀ ਜਿਹੜੇ ਪ੍ਰਕਾਸ਼ ਦਿਹਾੜੇ ਆ, ਤਕਰੀਬਨ ਸਾਰਿਆਂ ਦੇ ਹੀ ਅਖੰਡ ਪਾਠ ਸਾਹਿਬ ਰਖਾ ਕੇ ਕਮੇਟੀ ਵੱਲੋਂ, ਸੰਗਤ ਵੱਲੋਂ ਬੜੇ ਵੱਡੇ ਪੱਧਰ ਤੇ ਬੜੇ ਉਤਸ਼ਾਹ ਨਾਲ ਸਾਰੇ ਦਿਹਾੜੇ ਮਨਾਏ ਜਾਂਦੇ ਨੇ।
ਜੀ?
ਜਿਹੜਾ ਸਾਡਾ ਮੇਨ ਆ, ਜਿਹੜਾ ਕਿ ਦੋ ਹਜ਼ਾਰ ਦੇ ਵਿੱਚ ਅਸੀਂ ਸ਼ੁਰੂ ਕੀਤਾ ਸੀਗਾ, ਤਕਰੀਬਨ ਉੱਨੀ ਸੌ ਨੜਿੰਨਵੇਂ 'ਚ ਸ਼ੁਰੂ ਕੀਤਾ ਸੀ ਨਗਰ ਕੀਰਤਨ, ਜਿਹੜਾ ਕਿ ਯੂਰਪ ਦਾ ਪਹਿਲਾ ਨਗਰ ਕੀਰਤਨ ਆਪਾਂ ਕਹਿ ਸਕਦੇ ਆ।
ਹਾਂਜੀ,
ਕਦੀ ਵੀ ਕਿਸੇ ਨੇ ਯੂਰਪ ਦੀ ਧਰਤੀ ਤੇ ਨਗਰ ਕੀਰਤਨ ਨਹੀਂ ਕੱਢਿਆ ਸੀਗਾ। ਇਹ ਪਹਿਲਾ ਜਿਹੜਾ ਨਗਰ ਕੀਰਤਨ ਨਿਕਲਿਆ ਤੋਂ ਗੁਰਦੁਆਰਾ ਸਿੰਘ ਸਭਾ ਫਲੈਰੋ ਵੱਲੋਂ ਕੱਢਿਆ ਗਿਆ ਸੀ, ਜਿਹੜਾ ਕਿ ਪੱਚੀਵਾਂ ਨਗਰ ਕੀਰਤਨ ਆ ਜਿਹੜਾ ਲੰਘ ਚੁੱਕੇ ਅਪ੍ਰੈਲ ਦੇ ਵਿੱਚ ਤੀਹ ਮਾਰਚ ਨੂੰ ਅਸੀਂ ਕੱਢਿਆ, ਕਿ ਉਹਦੇ ਵਿੱਚ ਤਕਰੀਬਨ ਤਕਰੀਬਨ ਤੀਹ ਪੈਂਤੀ ਚਾਲੀ ਹਜ਼ਾਰ ਦੇ ਵਿੱਚ ਜਿਹੜਾ ਸੰਗਤਾਂ ਦਾ ਇਕੱਠ ਹੁੰਦਾ ਔਰ ਬੜੀ ਕਿਰਪਾ ਗੁਰੂ ਸਾਹਿਬ ਦੀ।
ਹੂੰ ਜੀ। ਇੱਕ ਮੈਨੇਜਮੈਂਟ ਵੱਲੋਂ ਅਨਾਉਂਸਮੈਂਟ ਹੈ, ਸੱਤ ਅੱਠ ਨੌ ਜੂਨ ਨੂੰ ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ, ਉਹਨਾਂ ਦੀ ਇੱਥੇ ਮਤਲਬ ਸਾਲਗਿਰਾ ਜਿਹੜੀ ਬਰਸੀ ਆ ਉਹ ਮਨਾਈ ਜਾਣੀ ਹੈ ਤੇ ਖੇਤਾਂ ਦੇ ਵਿੱਚ ਖੁੱਲਾ ਟੈਂਟ ਲਾ ਕੇ ਕਾਫੀ ਵੱਡਾ ਪ੍ਰੋਗਰਾਮ ਇਹਨਾਂ ਨੇ ਲਿਖਿਆ ਤੇ ਸਾਰੀ ਸੰਗਤ ਨੂੰ ਆਲੇ ਦੁਆਲੇ ਨੂੰ ਜਾਂ ਇਟਲੀ 'ਚ, ਸਮੂਹ ਇਟਲੀ, ਸਾਰੇ ਇਟਲੀ ਜਾਂ ਆਲੇ ਦੁਆਲੇ ਕੰਟਰੀ 'ਚ, ਆਸਟਰੀਆ, ਕਿਉਂਕਿ ਯੂਰਪ ਤਾਂ ਖੁੱਲ੍ਹਾ ਹੀ ਹੈ ਜਿੰਨੇ ਨੇੜੇ ਤੇੜੇ ਦੇਖਦੇ ਆ ਨਾ। ਤੇ ਉਹ ਸੱਤ ਅੱਠ ਨੌ ਜੂਨ ਦਿਨ ਕਿਹੜੇ ਕਿਹੜੇ ਪੈਂਦੇ ਆ ਉਸ ਦਿਨ ਜੀ?
ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ।
ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਤੇ ਉਹ ਤੁਸੀਂ ਆਪਣੀ ਵੱਧ ਤੋਂ ਵੱਧ ਇੱਥੇ ਹਾਜ਼ਰੀ ਲਵਾਇਓ ਤੇ ਆਪਣੇ ਦਰਸ਼ਨ ਕਰਕੇ ਜਾਇਓ ਜੀ।
ਲੰਗਰ ਹਾਲ ਹੈ ਨਾ,
ਅੱਛਾ, ਹੇਠਾਂ ਲੰਗਰ ਹਾਲ ਬਣ ਰਿਹਾ, ਉੱਪਰਲੇ ਪਾਸੇ ਦਰਬਾਰ ਹਾਲ। ਠੀਕ ਹੈ ਜੀ।
ਇਧਰ ਜੋੜਾ ਘਰ ਬਣ ਡਿਆ।
ਅੱਛਾ ਜੀ, ਇਹ ਆਉਣ ਵਾਲੇ ਟਾਈਮ 'ਚ ਹੁਣ ਤੇ ਕਿੰਨੇ ਟਾਈਮ ਨੂੰ ਤਿਆਰ ਹੋ ਜਾਣੀ ਹੈ ਜੀ ਇਹ? ਅੱਛਾ, ਇਸੇ ਸਾਲ ਹੀ। ਅੱਛਾ, ਇਸੇ ਸਾਲ ਤਿਆਰ ਹੋ ਜਾਣੀ ਹੈ ਜੀ। ਦਰਬਾਰ ਹਾਲ ਕਾਫੀ ਵੱਡਾ ਬਣ ਰਿਹਾ ਜੀ ਹੈ।
ਇਹ ਜਿਹੜਾ ਉੱਪਰ ਆ ਮਹਾਰਾਜ ਦਾ ਪ੍ਰਕਾਸ਼, ਇੱਥੇ ਸਟੇਜਾਂ ਬਣਨਗੀਆਂ ਉੱਤੇ। ਇਹ ਸਾਰਾ ਹਾਲ ਜਿਹੜਾ ਇਹ ਦੀਵਾਨ ਹਾਲ ਆ ਉੱਪਰ, ਤੇ ਤਕਰੀਬਨ ਤਕਰੀਬਨ ਤਿਆਰ ਹੋ ਚੁੱਕਾ ਸਾਰਾ ਇਹ।
ਅੱਛਾ ਜੀ,
ਆਉਣ ਵਾਲੇ ਦਿਨਾਂ ਦੇ ਵਿੱਚ ਹੀ ਤਕਰੀਬਨ ਅਗਸਤ ਜਾਂ ਸਤੰਬਰ ਦੇ ਵਿੱਚ ਇਹ ਨਵੀਂ ਬਿਲਡਿੰਗ ਦਾ ਸੰਗਤਾਂ ਦੇ ਸਹਿਯੋਗ ਨਾਲ, ਸਾਡੀ ਪ੍ਰਬੰਧਕ ਕਮੇਟੀ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਉਦਘਾਟਨ ਕਰਾਂਗੇ।
ਹੂੰ, ਠੀਕ ਹੈ ਜੀ। ਲਓ ਜੀ, ਇਹ ਫੈਮਿਲੀ ਆਈ ਹੈ ਆਸਟਰੀਆ ਤੋਂ, ਦੂਰ ਵਾਲਿਆਂ ਨੂੰ ਸਭ ਤੋਂ ਲੇਟ ਫੋਟੋ ਖਿੱਚਣ ਨੂੰ ਮਿਲੀ ਹੈ। ਸ਼ੁਕਰੀਆ ਤੁਹਾਡਾ, ਟਾਈਮ ਮਿਲ ਗਿਆ। ਚਲੋ ਸਾਡੇ ਵੀ ਸਾਰੇ ਨਹੀਂ ਸੀ, ਸੰਗਤ ਬਹੁਤ ਸੀ, ਹੈ ਨਾ।
ਇਸ ਮੁੰਡੇ ਨੇ ਤੁਹਾਡੇ ਪਿੱਛੇ ਦਸਤਾਰ ਸਜਾਈ ਅੱਜ, ਕਿ ਨਹੀਂ ਭਾਈ ਨੇ ਸਜਾਈ ਤੇ ਮੈਂ ਵੀ ਸਜਾਣੀ ਆ।
ਅੱਛਾ, ਚਲੋ ਸ਼ੁਕਰੀਆ, ਐਂ ਸਜਾ ਕੇ ਰੱਖੀ ਹੁਣ, ਠੀਕ ਹੈ। Thank you very much. ਹਾਂਜੀ, thank you ਜੀ। ਚਲੋ ਸ਼ੁਕਰੀਆ ਜੀ। ਜੀ ਜੀ। ਆਹ ਟੈਂਟ ਲੱਗ ਰਿਹਾ ਜੀ ਸਾਹਮਣੇ ਵਾਲੇ ਪਾਸੇ, ਜਿਹੜਾ ਪ੍ਰੋਗਰਾਮ ਹੁਣ ਤੁਹਾਨੂੰ ਬੋਲਿਆ ਨਾ, ਤੇ ਉਹ ਇੱਥੇ ਹੋਣਾ ਕਹਿੰਦੇ। ਇਸ ਤਰ੍ਹਾਂ ਦੇ ਕੈਨੇਡਾ 'ਚ, ਇੰਗਲੈਂਡ 'ਚ ਦੇਖਦੇ ਹੁੰਦੇ ਸੀ ਪਹਿਲਾਂ ਵੀ ਪ੍ਰੋਗਰਾਮ ਇਸ ਤਰ੍ਹਾਂ ਟੈਂਟ ਲਾ ਕੇ ਖੇਤਾਂ 'ਚ ਬਾਹਰ ਹੁੰਦੇ ਆ। ਗੁਰਦੁਆਰਾ ਸਾਹਿਬ ਦੇ ਨੇੜੇ ਹੀ ਆ ਵੈਸੇ ਇਹ, ਤੇ ਬਾਹਰਲੇ ਪਾਸੇ ਸੜਕ ਤੇ ਇਸ ਤਰ੍ਹਾਂ ਦਾ ਹੁਣ ਤੋਂ ਤਿਆਰੀਆਂ ਸ਼ੁਰੂ ਹੋ ਗਈਆਂ। ਤੁਸੀਂ ਦੇਖੋ ਅਜੇ ਕਾਫੀ ਟਾਈਮ ਪਿਆ ਹੈਗਾ ਤੇ ਅਜੇ ਲਗਭਗ ਦਸ ਪੰਦਰਾਂ ਦਿਨ ਪਏ ਆ। ਪੰਦਰਾਂ ਦਿਨ ਪਹਿਲਾਂ ਇਹ ਸਾਰੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਜੋਰਾਂ ਸ਼ੋਰਾਂ ਤੇ। ਤੇ ਇੱਥੇ ਇਹ ਇਸ ਤਰ੍ਹਾਂ ਦਾ ਸਾਰਾ ਪੰਡਾਲ ਸਜਾਇਆ ਜਾਣਾ, ਉਹ ਤੱਕ ਕਹਿੰਦੇ ਸਾਰਾ ਇਹ ਪੰਡਾਲ ਪੂਰਾ ਪੰਡਾਲ ਹੀ ਹੋਊਗਾ ਇਹ।
ਹੁਣ ਨਾ ਅਸੀਂ ਗੁਰਦੁਆਰਾ ਸਾਹਿਬ ਤੋਂ ਵਾਪਸ ਨਿਕਲਣ ਲੱਗੇ ਹਾਂ, ਅੱਗੇ ਜਾਣਾ ਸੀ ਲਾਗੋ ਦੀ ਗਾਰ ਦਾ, ਮੇਰੇ ਖਿਆਲ ਚ ਲੇਕ ਹੈਗੀ ਉਹ, ਤੇ ਉਹ ਤੁਹਾਨੂੰ ਘੁਮਾਉਣੇ ਆ। ਤੇ ਆ ਬਾਈ ਜੀ ਦਾ ਸ਼ੁਕਰੀਆ, ਇਹਨਾਂ ਨੇ ਫੋਟੋਆਂ ਖਿੱਚੀ ਅੱਜ, ਕੋਈ ਮੈਨੂੰ ਲੱਗਦਾ ਹਜ਼ਾਰ ਕੁ ਫੋਟੋ ਖਿੱਚਤੀ ਸਾਰਿਆਂ ਦੀ।
ਹਾਂਜੀ, ਤਾਂ ਧੰਨਵਾਦ ਤੁਹਾਡਾ ਬਾਈ, ਧੰਨਵਾਦ ਤੁਸੀਂ ਜਿਹੜੇ ਆਏ ਇੱਥੇ ਸਾਡੇ ਸ਼ਹਿਰ।
ਧੰਨਵਾਦ ਬਾਈ ਜੀ ਤੁਹਾਡਾ ਸਪੈਸ਼ਲ। ਠੀਕ ਹੈ, ਹਾਂਜੀ
ਤੇ ਬਾਕੀ ਬੇਨਤੀ ਹੈ ਸਾਰਿਆਂ ਨੂੰ, ਜਿੱਥੇ ਵੀ ਭਾਜੀ ਜਾਂਦੇ ਹੁੰਦੇ ਆ ਧੱਕਾ ਨਾ ਕਰਿਆ ਕਰੋ, ਆਰਾਮ ਨਾਲ ਫੋਟੋਆਂ ਖਿਚਾਇਆ ਕਰੋ, ਬੇਨਤੀ ਹੈ ਸਾਰਿਆਂ ਨੂੰ ਇਹ ਜੀ।
ਹਾਂਜੀ। ਇਹ ਨਾ ਇਹਨਾਂ ਨੇ ਬੜੀਆਂ ਫੋਟੋਆਂ ਖਿੱਚੀ ਅੱਜ, ਗੂਠਾ ਰਾਤ ਨੂੰ ਐ ਇਹ ਇਦਾਂ ਇਦਾਂ ਕਰੀ ਜਾਊਗਾ ਐਡਾ ਹੋ ਗਿਆ।
ਹਾਂਜੀ, ਇਹਦਾ ਨਹੀਂ ਟੇਢਾ ਹੀ ਹੋ ਗਿਆ ਜੀ, ਟੇਢਾ ਹੋ ਗਿਆ।
ਤੇ ਅੱਜ ਵੈਸੇ ਵਲੌਗ ਦੇ ਸ਼ੁਰੂ 'ਚ ਸਾਰਾ ਇੰਟਰੋਡਿਊਸ ਕਰਾਉਣੇ ਹੁੰਦੇ ਆ। ਅੱਜ ਰ- ਸੰਗਤ ਹੀ ਨਹੀਂ ਸੀ, ਰਸ਼ ਇੰਨਾ ਸੀਗਾ ਸ਼ੁਰੂ 'ਚ, ਟਾਈਮ ਨਹੀਂ ਲੱਗਿਆ।
ਹਾਂਜੀ, ਆ ਮੇਰਾ ਭਾਂਜਾ ਜੀ।
ਤੇ ਅੱਛਾ ਤੁਹਾਡਾ ਭਾਂਜਾ ਜੀ, ਹਾਂਜੀ ਆ ਜਾਓ ਜੀ।
ਹਾਂਜੀ ਹਾਂਜੀ, ਇਹ ਤੁਹਾਡੇ ਬਲੌਗ ਬਹੁਤ ਦੇਖਦਾ ਜੀ।
ਚਲੋ ਸ਼ੁਕਰੀਆ ਜੀ।
ਹਾਂਜੀ।
ਆ ਸਾਡੇ ਨਾਲ ਜੀ ਅ, ਮਨਿੰਦਰ ਬਾਈ ਜੀ, ਇਹਨਾਂ ਨੂੰ ਤਾਂ ਤੁਸੀਂ ਪਹਿਲਾਂ ਹੀ ਦੇਖਦੇ ਹੋ। ਤੇ ਇੱਧਰ ਫਰੈਸ਼ੀ ਵੀ ਆ ਗਿਆ, ਫਰੈਸ਼ੀ ਭਾਜੀ ਵੀ ਪਹੁੰਚ ਗਏ, ਕੈਨੇਡਾ ਤੋਂ ਸਪੈਸ਼ਲ ਪਹੁੰਚੇ ਆ।
ਫਰੈਸ਼ੀ ਵੀ ਆਇਆ। ਫਰੈਸ਼ੀ ਭਾਜੀ
ਤੇ ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਇੰਨੇ ਲੰਬੇ ਜੇ ਯਾਰ,
ਹਾਂਜੀ ਹਾਂਜੀ ਬਾਈ।
ਵੀਡੀਓ ਚਲਾ ਰਿਹਾ ਛੋਟਾ।
ਅੱਗੇ ਅੱਗੇ ਬੈਠਿਆਂ ਨੂੰ ਦੇਖਦੇ ਸੀਗੇ ਤੇ ਪਹਿਲੀ ਵਾਰੀ ਮੈਂ ਇਹਨਾਂ ਨੂੰ ਖੜੇ ਲੰਬੇ ਦੇਖਿਆ।
ਹਾਂਜੀ ਹਾਂਜੀ। ਨਹੀਂ ਨਹੀਂ, ਵਧੀਆ।
ਬਾਈ ਜੀ ਸਵਾਗਤ ਹੈ ਤੁਹਾਡਾ ਸਾਡੇ ਵਲੌਗ ਦੇ ਵਿੱਚ।
ਧੰਨਵਾਦ, ਧੰਨਵਾਦ ਬਾਈ, ਧੰਨਵਾਦ।
ਤੇ ਹੁਣ ਹੋਪ ਸੋ ਮੈਨੂੰ ਲੱਗਦਾ ਇੱਕ ਦੋ ਦਿਨ ਆਪਾਂ ਇਕੱਠੇ ਰਵਾਂਗੇ, ਵਲੌਗ ਆਉਣਗੇ ਇੱਕ ਦੋ।
ਬਿਲਕੁਲ ਬਿਲਕੁਲ ਬਾਈ।
ਤੇ ਬਾਕੀ ਇਹਨਾਂ ਦਾ ਮੈਨੂੰ ਲੱਗਦਾ ਕਈਆਂ ਨੇ ਕਹਿਣਾ ਵੀ ਕਿਹਨਾਂ ਨਾਲ ਇਕੱਠਾ ਹੋ ਗਿਆ ਨਾ, ਵੀ ਐ ਨਹੀਂ ਪਤਾ ਜਾਣ ਕੇ। ਅੱਛਾ ਇੱਕ ਗੱਲ ਹੋਰ, ਇਹ ਮਨਿੰਦਰ ਬਾਈ ਹੋਣੀ ਨਾ, ਇਹਨਾਂ ਦੀ ਇਮੇਜ ਬਹੁਤ ਬਦਲੀ ਹੋਣੀ ਹੈ ਨਾ, ਤੇ ਤੁਹਾਨੂੰ ਐ ਲੱਗਦਾ ਵੀ ਇਹ ਗਾਲਾਂ ਹੀ ਕੱਢਦੇ ਰਹਿੰਦੇ ਆ ਸਾਰਾ ਦਿਨ, ਚਲੋ ਜਿੰਨੇ ਕੁ ਸੁਣਦੇ ਆ, ਪਰ ਏਦਾਂ ਬੰਦੇ ਦਾ ਕੰਮ ਕੁਝ ਹੋਰ ਹੁੰਦਾ ਤੇ ਐਕਚੁਅਲ ਚ ਇਨਸਾਨ ਕੁਝ ਹੋਰ ਹੁੰਦਾ। ਇੰਨਾ ਬਾਈ ਹੁਣਾਂ ਨੇ ਘੁਮਾਇਆ, ਇੰਨਾ ਪਿਆਰ ਦਿੱਤਾ ਫਰੈਸ਼ੀ ਬਾਈ ਨੇ ਤੇ ਜਾਂ ਹੋਰ ਹਨਾ, ਅਸੀਂ ਇਕੱਠੇ ਘੁੰਮ ਫਿਰ ਰਹੇ ਹਾਂ ਤੇ ਵਧੀਆ ਲੱਗ ਰਿਹਾ। ਤੇ ਬਾਕੀ
ਆ ਰਹਿ ਗਿਆ,
ਆਹ ਬਾਈ ਨੂੰ ਲੈ ਗਿਆ, ਆਹ ਬਾਈ ਨੇ ਵਾਧੂ
ਹਾਂਜੀ ਆਇਆ ਆਇਆ ਨਵੀਂ,
ਆ ਰਹਿ
ਇਹਨੇ ਮੁੰਡੇ ਨੇ ਬਹੁਤ ਕੰਮ ਕੀਤਾ ਯਾਰ।
ਤੇ ਇਹ ਨਵੀਂ ਬਾਈ, ਇਹ ਬਾਈ ਨੇ ਮੈਨੇਜਮੈਂਟ ਸੰਭਾਲੀ ਤੇ ਬਾਕੀ ਨਵੀ ਨੇ
ਮੈਨੇਜਮੈਂਟ ਸਾਂਭੀ ਅੱਜ।
ਉਹ ਵੀਰਾ ਵੀਰ ਸੀ ਯਾਰ ਵਿੱਚ ਆ ਵੀਰ ਮੇਰਾ ਵੀਰ, ਇਹਨਾਂ ਨੂੰ ਵੀ ਕ੍ਰੈਡਿਟ ਜਾਂਦਾ ਯਾਰ।
ਸਾਨੂੰ ਇਹ ਇਹ ਸਾਡਾ ਘੁਮਾਉਂਦਾ, ਇਹ ਵੀ ਸਾਨੂੰ।
ਇਹ ਸਾਰੇ ਭਰਾਵਾਂ ਨੂੰ ਅੱਜ ਕ੍ਰੈਡਿਟ ਜਾਂਦਾ ਯਾਰ, ਬਹੁਤ ਕੰਮ ਕੀਤਾ ਇਹਨਾਂ ਨੇ।
ਹੂੰ ਇਹਨੇ ਤਾਂ ਸਪੈਸ਼ਲ ਇਹ ਬਾਈ ਨੇ ਬਹੁਤ ਕੰਮ ਕੀਤਾ।
ਹਾਂ,
ਤੁਹਾਡਾ ਬਹੁਤ ਬਹੁਤ ਦਾ ਸਾਡੇ ਇਟਲੀ ਆਏ ਤੁਸੀਂ, ਇੰਨਾ ਆਪਣਾ ਕੀਮਤੀ ਸਮਾਂ ਕੱਢ ਕੇ, ਤੇ ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ।
ਹਾਂਜੀ ਹਾਂਜੀ ਸ਼ੁਕਰੀਆ।
ਤੁਸੀਂ ਦੇਖ ਹੀ ਲਿਆ ਹੋਣਾ ਜਦੋਂ ਆਏ ਸੀ ਕਿੰਨਾ ਰਸ਼ ਸੀ। ਜੇ ਤੁਸੀਂ ਸਾਢੇ ਗਿਆਰਾਂ ਆ ਜਾਂਦੇ ਤੇ I think ਇੱਥੇ ਬਹੁਤ ਮੁਸ਼ਕਿਲ ਹੋ ਜਾਣਾ ਸੀ।
ਹੂੰ ਹੂੰ
ਤੇ ਤੁਸੀਂ ਆਪਣਾ ਟਾਈਮ ਕੱਢ ਕੇ ਆਏ, ਸਾਰਿਆਂ ਦਾ ਸਾਨੂੰ ਸਾਡੇ ਵੱਲੋਂ ਜਿੰਨਾ ਸੀ ਸਾਨੂੰ ਪਿਆਰ ਦਿਖਾਇਆ ਸੀ।
ਜੀ
ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਤੇ ਸ਼ੁਕਰੀਆ ਕਰਦੇ ਹਾਂ ਤੁਹਾਡਾ।
ਧੰਨਵਾਦ ਜੀ। ਹੁਣ ਮਨਿੰਦਰ ਵੀਰੇ ਆਪਾਂ ਕਿੱਧਰ ਨੂੰ ਜਾਣਾ?
ਅਸੀਂ ਹੁਣ ਲਾਗੋ ਦੀ ਕਰਦਾ।
ਠੀਕ ਹੈ, ਕਿੰਨਾ ਟਾਈਮ ਲੱਗਣਾ ਇੱਥੋਂ?
ਹਾਂਜੀ, ਅੱਧਾ ਘੰਟਾ, ਅੱਧੇ ਘੰਟੇ ਦੀ।
ਅੱਧਾ ਘੰਟਾ ਲਾਗੋ ਦੀ ਕਰਦਾ ਦਾ।
ਹਾਂਜੀ, ਚਲੋ ਜੀ ਆ ਜਾਓ।
ਚਲੋ ਜੀ ਚੱਲਦੇ। ਇਹ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਨੇ ਜੀ ਫਲੈਰੋ ਦੇ। ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਤੇ ਹਾਂਜੀ
ਬਹੁਤ ਖੁਸ਼ੀ ਹੋਈ ਹੈ ਜੀ, ਵੀਰ ਜੀ ਸਾਡੇ ਕੋਲ ਆਏ ਨੇ, ਭੈਣ ਜੀ ਹੋਏ ਆਏ ਨੇ ਤੇ ਇਹਨਾਂ ਦਾ ਮੋਸਟ welcome, ਜੀ ਆਇਆਂ ਨੂੰ ਗੁਰਦੁਆਰਾ ਸਾਹਿਬ ਵਾਸਤੇ।
ਹੂੰ
ਤੇ ਇਹਨਾਂ ਦੇ ਬਲੌਗ ਆਪਾਂ ਨਿਰੰਤਰ ਦੇਖਦੇ ਰਹਿੰਦੇ ਆ ਤੇ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇਹ ਸਾਰੇ ਵਰਲਡ ਦੀਆਂ ਵੱਖ-ਵੱਖ ਇਤਿਹਾਸਕ ਥਾਵਾਂ ਤੇ ਸਾਨੂੰ ਲੈ ਕੇ ਜਾਂਦੇ ਨੇ, ਉਹ ਦਿਖਾਉਂਦੇ ਆ।
ਜੀ ਹੂੰ
ਸਾਨੂੰ ਵੀ ਇਸ ਤਰ੍ਹਾਂ ਪ੍ਰਤੀਤ ਹੁੰਦਾ ਉਦੋਂ ਕਿ ਅਸੀਂ ਵੀ ਇਹਨਾਂ ਦੇ ਨਾਲ ਹੀ ਇਹ ਜਿਹੜੀਆਂ ਜਿਹੜੇ ਥਾਂ ਆਪਾਂ ਦੇਖ ਰਹੇ ਹਾਂ, ਕਿਉਂਕਿ ਰੁਝੇਵਿਆਂ ਕਰਕੇ ਅਸੀਂ ਤੇ ਲੋਕ ਜਾ ਨਹੀਂ ਸਕਦੇ, ਪਰ ਇਹ ਜਾਂਦੇ ਨੇ ਇਹਨਾਂ ਦਾ ਚੈਨਲ ਆਪਣਾ ਵਾ, ਇਹ ਜੋ ਸੰਗਤਾਂ ਨੂੰ, ਜੋ ਪਬਲਿਕ ਨੂੰ ਇਸ ਥਾਵਾਂ ਤੇ ਘੁਮਾਉਂਦੇ ਨੇ ਤੇ ਅਸੀਂ ਬੜੇ ਖੁਸ਼ ਹੁੰਦੇ ਆ ਤੇ ਸਾਨੂੰ ਵੀ ਇਦਾਂ ਪ੍ਰਤੀਤ ਹੁੰਦਾ ਵੀ ਅਸੀਂ ਵੀ ਇਹਨਾਂ ਦੇ ਨਾਲ ਹੀ ਆ।
ਨਹੀਂ ਜੀ, ਸ਼ੁਕਰੀਆ ਤੁਹਾਡਾ ਬਹੁਤ ਬਹੁਤ, ਤੁਹਾਡੀ ਹਾਜ਼ਰੀ ਬਿਲਕੁਲ ਲਾਸਟ ਤੇ ਲੱਗੀ ਹੈ। Thank you ਜੀ। ਹੈ ਜੀ, ਗੁਰਫਤਿਹ, ਫਿਰ ਮਿਲਾਂਗੇ। ਇਟਲੀ 'ਚ ਨਾ ਇਸ ਚੀਜ਼ ਦਾ ਰਿਵਾਜ ਹੀ ਹੈ ਮੈਨੂੰ ਲੱਗਦਾ, ਤੇ ਨਿਆਣੇ ਅੱਜ ਵੀ ਆ ਦੇਖ ਕੇ ਕਹਿੰਦੇ welcome to Bresci Brescia Ripan and Khushi. Thank you ਜੀ। Dear Ripan and Khushi, we are Aneet and Manmeet Manmeet, we are grandmother watch your videos.
Manmeet.
ਦਾਦੀ ਤੇ ਪੋਤੀ ਇਹ ਦੇਖਦੀਆਂ ਜੀ video. We are waiting for this day. ਲਓ ਜੀ, ਤੁਹਾਡੀ ਹਾਜ਼ਰੀ ਲੱਗੀ, ਸ਼ੁਕਰੀਆ ਤੁਹਾਡਾ ਬਹੁਤ ਬਹੁਤ, ਪਿਆਰ ਸਤਿਕਾਰ ਤੁਹਾਨੂੰ ਦੋਵਾਂ ਨੂੰ।
ਆ ਕਿੱਡਾ ਸੋਹਣਾ ਬਣਾਇਆ ਅਗੂਰੀ।
ਤੇ ਆਹ ਬੜਾ ਸੋਹਣਾ ਬਣਾਇਆ ਜੀ ਕਿਸੇ ਨੇ, ਅਗੂਰੀ ਰਿਪਨ ਐਂਡ ਖੁਸ਼ੀ।
ਇਹਦੇ ਵਿੱਚ ਵੀ ਲਿਖਿਆ ਹੋਣਾ ਕੁਝ।
ਦੇਖਿਓ, Welcome to Italy.
Welcome to.
ਸ਼ੁਕਰੀਆ ਜੀ, ਮਿਹਰਬਾਨੀ, ਬਹੁਤ ਸਾਰਾ ਪਿਆਰ ਤੁਹਾਨੂੰ। ਡੇਢ ਕੁ ਘੰਟੇ ਦੇ ਸਫ਼ਰ ਬਾਅਦ ਅਸੀਂ ਪਹੁੰਚ ਗਏ ਹਾਂ ਬਿਲਕੁਲ ਲੇਕ ਦੇ ਕਿਨਾਰੇ ਤੇ, ਤੇ ਇਹ ਲੇਕ ਹੈ ਤੇ ਇਹ ਕਾਫੀ ਵੱਡੀ ਲੇਕ ਹੈ, ਮੈਨੂੰ ਲੱਗਦਾ ਹੈ ਇਟਲੀ ਦੀ ਸਭ ਤੋਂ ਵੱਡੀ ਲੇਕ ਨਾ ਹੋਵੇ। ਵੈਸੇ ਇੱਕ ਲੇਕ ਕੋਮੋ ਹੈ, ਉਹ ਪੈਂਦੀ ਹੈਗੀ ਸਵਿਸ ਦੇ ਬਾਰਡਰ ਵੱਲ, ਸਵਿਸ ਤੇ ਇਟਲੀ ਦੇ ਬਾਰਡਰ ਵੱਲ, ਤੇ ਉਹ ਸ਼ਾਇਦ ਜਾਂਦੇ ਜਾਂਦੇ ਤੁਹਾਨੂੰ ਦਿਖਾਵਾਂਗੇ ਜਦੋਂ ਵਾਪਸ ਜਾਣਾ ਹੋਊਗਾ ਇਟਲੀ ਚੋਂ, ਕਿਉਂਕਿ ਇਹ ਤੋਂ ਬਾਅਦ ਚ ਅਸੀਂ ਰੋਮ ਵਾਲੀ ਸਾਈਡ ਜਾਣਾ, ਰੋਮ ਨੂੰ, ਤੇ ਉਧਰਲੇ ਪਾਸੇ ਲੇਕਸ ਨਹੀਂ ਹੈਗੀਆਂ। ਜਿੰਨਾ ਨਾਰਥ ਇਟਲੀ ਹੈ, ਨਾਰਥ ਇਟਲੀ ਵਾਲੇ ਪਾਸੇ ਸਾਰੀਆਂ ਜਿੰਨੀਆਂ ਲੇਕਸ ਆ। ਤੇ ਹੁਣ ਆਲੇ ਦੁਆਲੇ ਝੂਟੇ ਵੀ, ਕਿਸ਼ਤੀ ਚ ਆਸੇ ਪਾਸੇ ਵੀ ਦੇਖਣਾ ਸਾਰਾ, ਤੇ ਬਾਕੀ ਝੂਟੇ ਵੀ ਲੈਣੇ ਆ, ਕਿਸ਼ਤੀ 'ਚ ਰਾਈਡ ਵੀ ਕਰਾਂਗੇ। ਏਰੀਆ ਬਹੁਤ ਸੋਹਣਾ ਹੈ ਤੇ ਉੱਪਰਲੇ ਪਾਸੇ ਕਈ ਬਰਫ਼ ਵਾਲੇ ਪਹਾੜ ਵੀ ਦਿਖ ਰਹੇ ਆ। ਉਹ ਉਧਰ ਨਾ ਸਾਹਮਣੇ ਬਰਫ਼, ਪਹਾੜਾਂ ਤੇ ਬਰਫ਼ ਵੀ ਪਈ ਹੋਈ ਹੈਗੀ। ਯੂਰਪ ਨਾ ਯਾਰ ਉਹ ਬਹੁਤ ਸਾਫ ਸੁਥਰਾ ਹੈ, ਤੇ ਤੁਹਾਨੂੰ ਨੇੜੇ ਜਾ ਕੇ ਦਿਖਾਊਂਗਾ। ਇਧਰਲੇ ਪਾਸੇ ਦੇਖੋ ਤੇ ਕਿੰਨੀ ਮਤਲਬ ਕਿੰਨਾ ਕਲੀਨ ਆ। ਤੇ ਦੂਜੀ ਗੱਲ ਇਹ ਆ, ਹੁਣ ਗਰਮੀ ਆ ਜਿਵੇਂ ਅੱਜ ਪੂਰਾ ਸਨੀ ਡੇ ਆ, ਪੂਰੀ ਲੇਕ ਭਰੀ ਹੋਈ ਆ, ਸਾਰੇ ਗੋਰੇ ਇੱਥੇ ਨਹਾਉਣ ਆਏ ਹੋਏ ਹੈਗੇ। ਪੰਜਾਬੀ ਕਹਿੰਦੇ ਲੇਕ ਦੇ ਪਾਣੀ ਦੇ ਕਿਨਾਰੇ ਆਏ ਨਹੀਂ ਕਦੇ ਤੇ ਆਪਦੀਆਂ ਕਲਾਕਾਰੀਆਂ ਸ਼ੁਰੂ ਕੀਤੀਆਂ ਨਹੀਂ। ਇਹ ਤਾਂ ਹੁੰਦੀਆਂ ਟੋਬੇ 'ਚ ਛੋਟੇ ਹੁੰਦੇ ਮਾਰਦੇ ਰਹੇ ਆ। ਫਰੈਸ਼ੀ ਬਾਈ ਦਾ ਤੇ ਮਨਿੰਦਰ ਦਾ ਕੰਪੀਟੀਸ਼ਨ ਹੋ ਗਿਆ, ਕਹਿੰਦੇ ਕਿਹੜਾ ਉਹ ਬਾਈ ਇਹਨੂੰ ਕਹਿੰਦੇ ਕੀ ਹੁੰਦੇ ਸੀਗੇ? ਇਹਨੂੰ ਕਹਿੰਦੇ ਕੀ ਹੁੰਦੇ ਸੀਗੇ? ਇਹਨੂੰ ਕੁਝ ਕਹਿੰਦੇ ਹੁੰਦੇ ਸੀ,
ਰਿਪਨੇ ਭੁੱਲ ਗਿਆ ਹੁਣ।
ਮੈਨੂੰ ਵੀ ਨਹੀਂ ਪਤਾ ਯਾਰ। ਫਰੈਸ਼ੀ ਜ਼ਿਆਦਾ ਬਾਈ ਤੁਹਾਨੂੰ? ਨਹੀਂ ਯਾਰ, ਕਹਿੰਦੇ ਤਾਂ ਪਤਾ ਕੁਝ ਨਹੀਂ। ਨਹੀਂ ਨਹੀਂ, ਹੁੰਦਾ ਸੀ, ਇਹਦਾ ਨਾਮ ਹੁੰਦਾ ਸੀ ਕੁਝ, ਮੈਨੂੰ ਯਾਦ ਨਹੀਂ ਹੈਗਾ। ਪਾਣੀ ਤੇ ਪਤਾ ਨਹੀਂ ਕੀ ਕਰਨਾ ਹੁੰਦਾ ਸੀ ਕੁਝ।
ਜਿਹੜਾ ਨਾ ਇਹ ਲੇਕ ਦਾ ਨਾਮ ਹੈ ਲਾਗੋ ਦੀ ਗਾਰਦਾ, ਤੇ ਲਾਗੋ ਕਹਿੰਦੇ ਆ ਇਟਾਲੀਅਨ ਚ ਲੇਕ ਨੂੰ, ਮਤਲਬ ਪਾਣੀ ਨੂੰ, ਤੇ ਦੀ ਗਾਰਦਾ ਵੈਸੇ ਇਹਦਾ ਨਾਮ ਹੈ। ਤੇ ਜਿਹੜਾ ਇਟਲੀ 'ਚ ਵੈਸੇ ਲੇਕਸ ਹੈ ਹੋਰ ਵੀ ਬਹੁਤ ਸਾਰੀਆਂ ਮਸ਼ਹੂਰ ਹੈ, ਜਿੱਥੇ ਦੀਪਿਕਾ ਪਾਦੂਕੋਨ ਦਾ ਜਾਂ ਹੋਰ ਜਿਹੜੀਆਂ ਬਾਲੀਵੁੱਡ ਦੀਆਂ ਜਾਂ ਇੰਡੀਅਨ ਕ੍ਰਿਕਟਰਸ ਦੀਆਂ ਜਿਹੜੀਆਂ ਪਰਸਨੈਲਿਟੀਜ਼ ਨੇ ਫੇਮਸ ਇੰਡੀਅਨ, ਤੇ ਉਹਨਾਂ ਦੇ ਇੱਥੇ ਵਿਆਹ ਵੀ ਹੋਇਆ ਕਾਫੀ ਸਾਰੀਆਂ ਲੇਕਸ ਇਟਲੀ ਦੇ ਵਿੱਚ, ਹਨਾ। ਤੇ ਉਹਨਾਂ ਚੋਂ ਕੋਮੋ ਲੇਕ ਵੀ ਉਹਨਾਂ ਚੋਂ ਮੇਨ ਆਉਂਦੀ ਇੱਕ, ਤੇ ਉਹ ਜਿਵੇਂ ਤੁਹਾਨੂੰ ਦੱਸਿਆ ਆਉਣ ਵਾਲੇ ਦਿਨਾਂ 'ਚ ਉਧਰ ਨੂੰ ਜਾਵਾਂਗੇ, ਸਵਿਸ ਬਾਰਡਰ ਨੂੰ ਹੈ, ਜਦੋਂ ਸਵਿਟਜ਼ਰਲੈਂਡ ਨੂੰ ਜਾਵਾਂਗੇ ਤੇ ਉਦੋਂ ਉਹ ਸਾਰਾ ਏਰੀਆ ਦਿਖਾਵਾਂਗੇ। ਇੱਥੇ ਨਾ ਯੂਰਪ 'ਚ ਥੋੜੀ ਜਿਹੀ ਗਰਮੀ ਹੋਈ ਨਹੀਂ ਤੇ ਇਹ ਸਾਰੇ ਮਤਲਬ ਬਾਹਰ ਨਿਕਲੇ ਨਹੀਂ, ਤੇ ਇਹ ਤਾਂ ਇੱਥੇ ਹਮੇਸ਼ਾ ਹੀ ਹੁੰਦਾ ਹੈਗਾ। ਤੇ ਅੱਜ ਅਸੀਂ ਪਹਿਲੇ ਦਿਨ ਦੇਖਿਆ ਵੀ ਜਿੱਦੇ ਪੂਰਾ ਫੁੱਲੀ ਸਨੀ ਡੇ ਸੀਗਾ, ਤੇ ਅੱਜ ਬਿਲਕੁਲ ਵੀ ਬੱਦਲ ਨਹੀਂ ਆਇਆ ਤੇ ਸਾਰਾ ਦਿਨ ਅੱਜ ਧੁੱਪ ਰਹੀ। ਹੁਣ ਸ਼ਾਮ ਦੇ ਵੱਜ ਗਏ ਪੰਜ ਵਜੇ ਹੋਏ ਆ, ਤੇ ਤਾਂ ਹੀ ਕਰਕੇ ਮਤਲਬ ਇਹਨਾਂ ਨੂੰ ਇੰਨੀ ਗਰਮੀ ਮੈਨੂੰ ਲੱਗਦਾ ਮਹਿਸੂਸ ਹੁੰਦੀ ਨਹੀਂ। ਤੇ ਇੱਥੇ ਇਹ ਨਹਾਉਣ, ਸਾਰੇ ਨਹਾਉਣ ਧੋਣ ਪੂਰੇ ਫੈਮਲੀਜ਼ ਨਾਲ ਕੈਂਪਿੰਗ ਕਰਨ ਆਏ ਇੱਕ ਤਰੀਕੇ ਨਾਲ। ਤੇ ਇੱਥੋਂ ਜਿਹੜਾ ਇਟਲੀ ਆਪਣਾ ਆਸਟਰੀਆ ਦਾ ਬਾਰਡਰ ਆ ਉਹ ਵੀ ਨੇੜੇ ਰਹਿ ਜਾਂਦਾ, ਤੇ ਇਹ ਅੱਧ ਕੁ ਤੱਕ ਜਾਂਦੀ ਹੈ ਜਿਹੜੀ ਇਹ ਲੇਕ ਆ, ਜਦੋਂ ਆਸਟਰੀਆ ਨੂੰ ਜਾਵਾਂਗੇ। ਅਸੀਂ ਇੱਥੇ ਇਹਦੇ ਕਿਨਾਰੇ ਕੁਝ ਟਾਈਮ ਬੈਠਾਂਗੇ ਤੇ ਕੁਝ ਰੈਸਟੋਰੈਂਟ ਤੇ ਕੁਝ ਖਾਣੇ ਪੀਣੇ ਆ, ਤੇ ਨਾਲ ਨਾਲ ਤੁਹਾਨੂੰ ਸਾਰਾ ਏਰੀਆ ਇੱਥੋਂ ਦਾ ਇਹ ਦਿਖਾਉਂਦੇ ਆ। ਵੈਸੇ ਨਾ ਆਸਟਰੀਆ 'ਚ ਵੀ ਬਹੁਤ ਸਾਰੀਆਂ ਲੇਕਸ ਆ। ਆਸਟਰੀਆ ਦਾ ਜਿਹੜਾ ਸ਼ਹਿਰ ਹੈ ਸਾਲਜ਼ਬਰਗ, ਤੇ ਉੱਥੇ ਵੀ ਆਉਣ ਦਾ ਜਾਣ ਦਾ ਸਾਡਾ ਮਨ ਹੈ ਉਹ ਦੇਖਣ ਦਾ। ਉੱਥੇ ਵੀ ਇਸੇ ਤਰ੍ਹਾਂ ਦੀ ਇੱਕ ਝੀਲ ਹੈ, ਝੀਲ ਦੇ ਕਿਨਾਰੇ ਵਸਿਆ ਹੋਇਆ। ਤੇ ਸਤੰਬਰ 'ਚ ਮੇਰੇ ਖਿਆਲ 'ਚ ਦੋ ਮਹੀਨਿਆਂ ਤੱਕ, ਦੋ ਤਿੰਨ ਮਹੀਨਿਆਂ ਤੱਕ, ਸਤੰਬਰ ਦੇ ਵਿੱਚ ਜਾਂ ਅਗਸਤ ਅਗਸਤ 'ਚ ਅਸੀਂ ਕੈਨੇਡਾ ਆਉਣਾ ਤੇ ਸਤੰਬਰ 'ਚ ਸਿੱਧਾ ਇੱਥੇ ਆਵਾਂਗੇ। ਫਿਰ ਉਦੋਂ ਸਾਰਾ ਇਹ ਏਰੀਆ ਦੁਬਾਰਾ ਐਕਸਪਲੋਰ ਕਰਨਾ ਹੈਗਾ ਯੂਰਪ ਦਾ ਝੀਲਾਂ ਵਾਲਾ। ਇੱਥੇ ਭਾਜੀ ਮਿਲੇ ਜੀ ਆਪਾਂ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਹੋ, ਠੀਕ ਠਾਕ ਹੋ?
ਹਾਂਜੀ, ਬਿਲਕੁਲ ਵਧੀਆ ਜੀ।
ਇਹ ਬੜੇ ਪੁਰਾਣੇ ਇਟਲੀ 'ਚ ਰਹਿਣ ਵਾਲੇ ਆ ਜੀ। ਕਿੰਨੇ ਸਾਲ ਹੋ ਗਏ ਜੀ ਇਟਲੀ 'ਚ?
ਮੈਨੂੰ ਉਨੱਤੀ ਸਾਲ ਹੋ ਗਏ ਜੀ।
ਉਨੱਤੀ ਸਾਲ।
ਹਾਂਜੀ।
ਕਿੱਦਾਂ ਆਏ ਸੀਗੇ ਪਹਿਲੀ ਵਾਰੀ?
ਆਪਾਂ ਆਏ ਸੀ ਡੌਂਕੀ ਰਾਹੀਂ।
ਡੌਂਕੀ ਲਾ ਕੇ। ਉਹ ਤੁਹਾਡੇ ਟਾਈਮ ਜ਼ਮਾਨੇ 'ਚ ਵੀ ਡੌਂਕੀਆਂ ਚੱਲਦੀਆਂ ਸੀਗੀਆਂ?
ਹਾਂਜੀ। ਸਾਡੇ ਵੀ ਚੱਲਦੀਆਂ ਸੀ, ਸ਼ਿਪਾਂ ਰਾਹੀਂ ਆਉਂਦੇ ਸੀਗੇ।
ਅੱਛਾ, ਕਿਹੜੀ ਕਿਹੜੀ ਕੰਟਰੀ ਹੋ ਕੇ ਆਏ?
ਹਾਂਜੀ। ਆਪਾਂ ਆਏ ਆ ਲੀਬੀਆ, ਟਿਊਨਸ।
ਅੱਛਾ, ਅਫਰੀਕਾ ਹੋ ਗਏ, ਤਨੀਸ਼ੀਆ, ਲੀਬੀਆ, ਤਨੀਸ਼ੀਆ ਹੋ ਗਏ।
ਹਾਂਜੀ ਹਾਂਜੀ ਹਾਂਜੀ, ਟਿਊਨਸੀਆ, ਹਾਂਜੀ ਹਾਂਜੀ, ਇਸ ਰਸਤੇ ਆਏ ਆ, ਦੋ ਮਹੀਨਿਆਂ ਚ ਆਏ ਨੇ।
ਠੀਕ ਆ। ਕਿੰਨੇ ਲੱਖ ਰੁਪਈਆ ਦਿੱਤਾ ਉਦੋਂ ਉਹ ਜ਼ਮਾਨੇ 'ਚ?
ਉਸ ਟਾਈਮ ਦੋ ਲੱਖ ਰੁਪਈਆ ਸੀਗਾ ਜੀ।
ਦੋ ਲੱਖ ਰੁਪਈਆ।
ਹਾਂਜੀ, ਉਸ ਟਾਈਮ ਡੌਂਕੀ ਦਾ ਹੀ।
ਕਿੱਲ ਕਿੱਲਾ ਡੇਢ ਕਿੱਲਾ ਜ਼ਮੀਨ ਦਾ ਹੁੰਦਾ ਹੁਣ ਉਦੋਂ।
ਹਾਂਜੀ, ਉਦੋਂ ਦੋ ਲੱਖ ਦੇ ਤੇ ਮੇਰੇ ਹਿਸਾਬ ਨਾਲ ਦੋ ਕਿੱਲੇ ਆ ਜਾਂਦੇ ਸੀ।
ਦੋ ਲੱਖ ਦੇ ਦੋ ਕਿੱਲੇ। ਫਿਰ ਉਦੋਂ ਦੋ ਕਿੱਲੇ ਵੇਚ ਕੇ ਆਏ।
ਹਾਂਜੀ। ਹਾਂ, ਵੇਚੇ ਹੀ ਸੀਗੇ ਜੀ, ਵੇ ਬਾਅਦ ਚ ਵਿਕ ਗਏ, ਪਹਿਲਾਂ ਤੇ ਨਹੀਂ।
ਚਲੋ, ਅੱਛਾ ਅੱਛਾ, ਪਹਿਲਾਂ ਨਹੀਂ।
ਪਹਿਲਾਂ ਨਹੀਂ, ਜਦੋਂ ਇੱਥੇ ਕੰਮ ਨਹੀਂ ਮਿਲਿਆ ਆ ਕੇ ਫਿਰ ਵੇਚਣੇ ਵੀ ਪੈ ਗਏ ਸੀਗੇ।
ਤੇ ਫਿਰ ਕੀ ਕੀ ਕੰਮ ਕੀਤਾ ਇੱਥੇ ਜ਼ਿਆਦਾ?
ਕੰਮ ਇੱਥੇ ਜੀ ਸਟਾਰਟਿੰਗ ਵਿੱਚ ਖੇਤੀਬਾੜੀ ਕੀਤੀ ਏ, ਸਰਕਸ 'ਚ ਵੀ ਕੰਮ ਕੀਤਾ।
ਅੱਛਾ, ਹਾਂਜੀ,
ਹਾਂ, ਉਸ ਤੋਂ ਬਾਅਦ ਫਾਰਮ, ਡੇਅਰੀ ਫਾਰਮ 'ਚ ਦੋ ਢਾਈ ਸਾਲ ਲਾਏ ਨੇ।
ਅੱਛਾ ਜੀ। ਅੱਜ ਕੱਲ੍ਹ ਜੀ, ਅੱਜ ਕੱਲ੍ਹ ਹੁਣ?
ਤੇ ਹੁਣ ਅੱਜ ਕੱਲ੍ਹ ਫੈਕਟਰੀ 'ਚ ਲੱਗੇ, ਚੌਵੀ ਸਾਲ ਹੋ ਗਏ, ਦੋ ਹਜ਼ਾਰ ਇੱਕ ਦੇ ਹੁਣ ਫੈਕਟਰੀ 'ਚ ਹੀ ਆ, ਇੱਕੋ ਜਗ੍ਹਾ ਤੇ ਹੀ ਆ।
ਅੱਛਾ ਜੀ, ਚਲੋ ਵਧੀਆ ਵਧੀਆ। ਦੇਖੋ ਜੀ, ਆਪਾਂ ਨੂੰ ਐਂ ਲੱਗਦਾ ਹੁੰਦਾ ਜਾਂ ਮਤਲਬ ਮੈਨੂੰ ਐਂ ਲੱਗਦਾ ਸੀ ਵੀ ਡੌਂਕੀਆਂ ਡੁੰਕੀਆਂ ਹੁਣੀ ਚੱਲਦੀਆਂ, ਵੀ ਹੁਣ ਇਹ ਲੋਕ ਬਾਹਰ ਜਾਣ ਲੱਗੇ।
ਇਹ ਅੱਜ ਤੋਂ ਕੋਈ ਤੀਹ ਸਾਲ ਪੁਰਾਣੀ ਗੱਲ ਦੱਸ ਰਿਹਾ, ਤੀਹ ਸਾਲ ਪਹਿਲਾਂ ਵੀ ਇਦਾਂ ਹੀ ਲੋਕ ਆਉਂਦੇ ਸੀ, ਹਨਾ?
ਹਾਂਜੀ ਹਾਂਜੀ, ਤੀਹ ਸਾਲ ਪਹਿਲੇ ਵੀ ਇੱਦਾਂ ਹੀ ਸੀਗਾ।
ਤੇ ਸਮੇਂ ਮੈਨੂੰ ਲੱਗਦਾ ਸਮੇਂ ਦੇ ਗੇੜ ਨਾਲ ਚੀਜ਼ਾਂ ਚੱਲਦੀਆਂ ਰਹਿੰਦੀਆਂ, ਪਹਿਲਾਂ ਵੀ ਪਿੱਛੋਂ ਵੀ ਉਹੀ। ਤੇ ਉਹਨਾਂ ਜ਼ਮਾਨਿਆਂ 'ਚ ਇਹ ਉਵੇਂ ਆਏ, ਤੇ ਅੱਜ ਹੁਣ ਦੇ ਜ਼ਮਾਨੇ 'ਚ ਵੀ, ਹੁਣ ਤਾਂ ਮੈਨੂੰ ਲੱਗਦਾ ਬੰਦ ਹੋ ਗਈ ਇਟਲੀ ਡੋਂਕੀ, ਹੈ ਨਾ?
ਉਹ ਡੋਂਕੀ ਬੰਦ, ਹੁਣ ਲੋਕੀ ਪੇਪਰ ਭਰ ਕੇ ਆਉਂਦੇ ਇੰਡੀਆ।
ਪੇਪਰ ਭਰ ਕੇ ਹੁਣ ਤਾਂ ਜਿਵੇਂ, ਅੱਛਾ ਜੀ, ਹੁਣ ਤਾਂ ਸਿੱਧਾ ਆਉਂਦੇ, ਮੈਨੂੰ ਲੱਗਦਾ ਬਾਰਾਂ ਤੇਰਾਂ ਲੱਖ 'ਚ ਵੀਜ਼ਾ ਹੀ ਮਿਲ ਜਾਂਦਾ ਹੈ, ਇਟਲੀ ਦਾ ਇੱਕ ਸਾਲ ਦਾ ਵੀਜ਼ਾ ਮਿਲ ਜਾਂਦਾ ਹੈਗਾ, ਤੇ ਉਹਦੇ ਰਾਹੀਂ ਲੋਕ ਜ਼ਿਆਦਾ ਆਉਂਦੇ ਆ।
ਹਾਂਜੀ ਹਾਂਜੀ, ਹੁਣ ਪਲੇਨ ਰਾਹੀਂ ਆਉਂਦੇ। ਹਾਂਜੀ ਹਾਂਜੀ ਹਾਂਜੀ
ਤੇ ਪਹਿਲਾਂ ਮੈਨੂੰ ਲੱਗਦਾ ਦੋ ਹਜ਼ਾਰ ਪੰਜ ਤੱਕ, ਦਸ ਤੱਕ ਚੱਲਦਾ ਰਿਹਾ ਡੋਂਕੀ ਦਾ, ਹਨਾ?
ਹਾਂਜੀ, ਦੋ ਹਜ਼ਾਰ ਦਸ ਤੱਕ ਚੱਲਦੀ ਰਹੀ
ਹੁਣ ਦੋ ਹਜ਼ਾਰ ਦਸ ਤੱਕ ਬਹੁਤ ਚੱਲਿਆ ਡੋਂਕੀ ਦਾ ਇਟਲੀ ਦਾ, ਤੇ ਗ੍ਰੀਸ ਦੀ ਵੀ ਇਟਲੀ ਦੀ ਵੀ ਦੋਵਾਂ ਦੀ ਲੱਗਦੀ ਸੀ।
ਡੋਂਕੀ ਤੇ। ਹਾਂਜੀ,
ਜਿਵੇਂ ਮਾਲਟਾ ਕਾਂਡ ਹੋਇਆ ਸੀ ਨਾ ਜਦੋਂ, ਤੇ ਮਾਲਟਾ ਕਾਂਡ ਵੀ ਇੱਥੇ ਇੱਥੇ ਨੂੰ ਆ ਰਿਹਾ ਸੀ ਨਾ, ਮਾਲਟਾ ਕਾਂਡ ਵਾਲਾ ਸ਼ਿਪ ਇੱਥੇ ਇਟਲੀ 'ਚ ਆ ਰਿਹਾ ਸੀ ਨਾ, ਇਟਲੀ 'ਚ ਆ ਰਹੇ ਸੀ ਉਹ ਵੀ ਮਾਲਟਾ ਕਾਂਡ ਜਿਹੜਾ ਜਿਨ੍ਹਾਂ ਨੂੰ ਯਾਦ ਹੋਣਾ ਜਾਂ ਜਿਨ੍ਹਾਂ ਨੇ ਪੜ੍ਹਿਆ ਹੋਣਾ ਛੋਟੇ ਹੁੰਦੇ, ਤੇ ਉਹ ਵੀ ਤੀਹ ਸਾਲ ਪੁਰਾਣੀ ਗੱਲ ਹੋ ਗਈ ਮੈਨੂੰ ਲੱਗਦਾ ਮਾਲਟਾ ਕਾਂਡ ਵਾਲੀ।
ਮਾਲਟਾ ਕਾਂਡ ਵੀ ਇੱਥੇ ਇਟਲੀ ਚ ਐਂਟਰ ਹੋਣਾ ਸੀ। ਹਾਂਜੀ ਹਾਂਜੀ, ਤੇ ਆਪ ਮੇਰਾ ਪਚਾਨਵੇਂ ਦੀ ਗੱਲ ਹੈ ਉਹ ਵੀ।
ਪਚਾਨਵੇਂ ਦੀ ਗੱਲ ਹੈ, ਮੈਂ ਉਦੋਂ ਪੰਜ ਕੁ ਸਾਲ ਦਾ ਸੀਗਾ।
ਹਾਂਜੀ ਹਾਂਜੀ
ਤੇ ਬਾਕੀ ਹੁਣ ਤੁਸੀਂ ਦੇਖੋ ਹੁਣ ਸੈੱਟ ਹੈ, ਹੌਲੀ ਹੌਲੀ ਤੰਗੀਆਂ ਤੁਰਸ਼ੀਆਂ ਕੱਟ ਕੇ ਸੌਖੇ ਦਿਨ ਵੀ ਆ ਜਾਂਦੇ ਆ, ਹਨਾ?
ਹਾਂਜੀ, ਬਿਲਕੁਲ ਜੀ। ਹੁਣ ਨਵੇਂ ਆਉਣ ਵਾਲੇ ਜਿਹੜੇ, ਉਹਨਾਂ ਨੂੰ ਤਾਂ ਕੋਈ ਮੁਸ਼ਕਲ ਹੀ ਨਹੀਂ।
ਹਾਂਜੀ, ਹੁਣ ਜਿਹੜੀ ਡੋਂਕੀ ਉਹ ਚੱਲ ਪਈ, ਅਮਰੀਕਾ ਨੂੰ ਲੋਕ ਜਾਂਦੇ ਆ ਜ਼ਿਆਦਾ, ਹਨਾ?
ਹਾਂ, ਅਮਰੀਕਾ ਦੀ ਡੋਂਕੀ ਹੈ, ਯੂਰਪ ਦੀ ਨਹੀਂ ਤੇ ਹੁਣ।
ਅਮਰੀਕਾ ਦੀ ਡੋਂਕੀ ਲਾਉਂਦੇ ਆ ਹੁਣ, ਇਹ ਯੂਰਪ ਦੀ ਤਾਂ ਬਿਲਕੁਲ ਹੀ ਬੰਦ ਹੈ ਅੱਜ ਕੱਲ੍ਹ। ਲੈ ਜਿਹੜੀ ਗੱਲ ਅਸੀਂ ਭੁੱਲੀ ਜਾਂਦੇ ਸੀ ਨਾ, ਮਾਤਾ ਨੇ ਯਾਦ ਕਰਾਇਆ, ਕਹਿੰਦੇ ਉਹਨੂੰ ਕਹਿੰਦੇ ਸੀ ਕਾਤਰ ਚਲਾਉਣੀ, ਸਾਡੇ ਵਾਲੇ ਪਾਸੇ ਕਹਿੰਦੇ ਸੀ ਕਾਤਰੀ ਜਾਂ ਕਾਤਰ ਚਲਾਉਣੀ ਆ ਰੋੜੇ ਚਲਾਉਣ, ਤੇ ਤੁਹਾਡੇ ਵਾਲੇ ਪਾਸੇ ਮੈਨੂੰ ਪਤਾ ਨਹੀਂ ਹੁਣ ਕੀ ਕਹਿੰਦੇ ਹੋਣਗੇ, ਸਾਰਿਆਂ ਦਾ ਅਲੱਗ-ਅਲੱਗ ਹਿਸਾਬ। ਹਾਂਜੀ, ਕੀ ਚਲਾਣੀ?
ਤਿਤਲੀ ਚਲਾਣੀ। ਤਿਤਲੀ।
ਤਿਤਲੀ। ਇਹਨਾਂ ਦੇ ਕਹਿੰਦੇ ਸੀ, ਕਹਿੰਦੇ ਦੁਆਬੇ 'ਚ ਤਿਤਲੀ ਚਲਾਉਣੀ, ਸਾਡੇ ਕਾਤਰੀ ਚਲਾਉਣੀ। ਵੈਸੇ ਮਾਝਾ, ਮਾਲਵਾ, ਦੁਆਬਾ ਜਾਂ ਪੁਆਧ, ਹਰੇਕ ਦਾ ਅਲੱਗ-ਅਲੱਗ ਕੰਸੈਪਟ ਹੈ। ਤੇ ਹੁਣ ਅਸੀਂ ਚੱਲੇ ਆਂ ਜੀ ਇੱਥੋਂ ਵਾਪਸ। ਲੇਕ ਦਾ ਆਲਾ ਦੁਆਲਾ ਦੇਖ ਲਿਆ, ਘੰਟਾ ਡੇਢ ਘੰਟਾ ਤੇ ਸਪੈਂਡ ਕੀਤਾ, ਤੇ ਪਿੰਡ ਨੂੰ ਚੱਲੇ ਆਂ। ਤੇ ਪਿੰਡ ਜਾ ਕੇ ਉੱਥੇ ਇੱਕ ਹੋਰ ਪ੍ਰੋਗਰਾਮ ਹੈ, ਕਿਸੇ ਨੇ ਇਨਵਾਈਟ ਕੀਤਾ ਹੋਇਆ, ਤੇ ਉਹ ਜਾ ਕੇ ਦਿਖਾਉਂਦੇ।